ਉਹ ਬਗਾਨੀ ਧੀ ਬੋਲਦੀ ਨੀ ਤੇਰੇ ਅੱਗੇ, ਇਹ ਤਾਂ ਐਡੀ ਜੀਭ ਲੱਗੀ ਹੋਈ ਆ, ਉਹ ਤੇਰੇ ਮੂਹਰੇ ਬੋਲਦੀ ਨੀ ਜਵਾਕੜੀ।
ਹੋਣਾ ਹੀ ਸੀ। ਤੈਂ ਲਵਾ ਲਈ, ਤੈਂ ਲਵਾਈ ਐ ਤਾਂ ਲੱਗੀ ਐ। ਮੈਂ ਤਾਂ ਉਹਨੂੰ ਪੁੱਤ ਪੁੱਤ ਕਰਦੀ ਐ, ਤਾਂ ਨਹੀਂ ਜੀਭ ਲੱਗੀ ਉਹਦੇ।
ਆਹੋ, ਪਤਾ ਹੀ ਆ ਮੈਨੂੰ ਤੇਰਾ ਵੀ ਪੁੱਤ ਪੁੱਤ ਕਹਿਣ ਵਾਲੀ ਦਾ।
ਹਾਂ ਹਾਂ, ਆਹੋ।
ਉਹ ਤਾਂ ਅੱਧੀ ਕਰ ਰੱਖੀ ਆ ਜਵਾਕੜੀ, ਸੁਕਾ ਰੱਖੀ ਆ, ਇਹ ਹੋ ਰਹੀ ਐ ਇਹੋ ਜੀ ਪਾਟਣ ਤੇ।
ਪਾਟਣ ਤੇ ਤਾਂ ਤੂੰ ਇਹਨੂੰ ਮੈਨੂੰ ਲੱਗਦਾ ਘਿਓ ਦਾ ਪੀਪਾ ਪਾਤਾ।
ਆਉਂਦੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਆਹ ਠੀਕ ਆ, ਠੀਕ ਹੀ ਆ ਮੈਂ ਤਾਂ। ਤੂੰ ਦੱਸ, ਤੈਨੂੰ ਐ ਨਹੀਂ ਪਤਾ ਵੀ ਮੇਰੀ ਮਾਂ ਤੋਂ ਕੰਮ ਨਹੀਂ ਹੁੰਦਾ? ਕਹਿ ਕੇ ਮੈਨੂੰ ਇੱਕ ਦਿਨ ਦਾ ਤੇ ਤੈਨੂੰ 4-5 ਦਿਨ ਹੋ ਗਏ ਗਈ ਨੂੰ।
ਮੈਂ ਮੰਮੀ ਹੁਣ ਉੱਥੇ ਮੰਮੀ ਵਰਗੇ ਬਾਹਲਾ ਕਰਨ ਲੱਗ ਗਏ, ਕਹਿੰਦੇ ਚੱਲ ਹੁਣ ਮਸਾਂ ਤਾਂ ਆਈ ਆ, ਲਾ ਜਾ ਦੋ ਚਾਰ ਦਿਨ।
ਅੱਛਾ, ਤੇਰੀ ਮੰਮੀ ਨੇ ਤੈਨੂੰ ਤਾਂ ਕਹਿਤਾ, ਤੇ ਉਹ ਕਿਸੇ ਦੀ ਧੀ ਨਹੀਂ ਜਿਹੜੀ ਆਪਦੀ ਨੂੰਹ ਨੂੰ ਕਿਤੇ ਤੋਰਿਆ ਪੇਕੀ ਉਹਨੇ?
ਮੰਮੀ ਅਗਲੇ ਦਾ ਘਰ ਘਰ ਦਾ ਅੱਡੋ ਅੱਡ ਉਹ ਹੁੰਦਾ, ਜਿਵੇਂ ਅਗਲੇ ਨੂੰ ਲੋਟ ਲੱਗਦਾ ਸਿਸਟਮ।
ਅੱਛਾ, ਤੇਰੇ ਘਰੇ ਸਰਦਾ? ਪਹਿਲਾਂ ਮੈਨੂੰ ਐਂ ਦੱਸ।
ਚੱਲ ਕੋਈ ਨਾ, ਮੈਂ ਹੁਣ ਸਾਰਾ ਕੰਮ ਆਪੇ ਕਰ ਲੈਂਦੀ ਹਾਂ ਬਸ।
ਉਹ ਪਿਆ ਬਾਜ਼ਾਰ ਲੱਗਿਆ।
ਕੋਈ ਨਾ, ਮੈਂ ਹੁਣ ਆਪੇ ਕਰ ਲੂੰਗੀ, ਮੈਂ ਕੱਪੜੇ ਚੇਂਜ ਕਰਕੇ।
ਕਰ ਲੇਂਗੀ ਤੂੰ। ਕੀ ਲਿਆਈ ਐ? ਕੀ ਦਿੱਤਾ ਤੇਰੀ ਮਾਂ ਨੇ?
ਆਹ ਦੇਖ, ਸਾਰਾ ਸਮਾਨ ਦਿੱਤਾ ਮੰਮੀ ਵਰਗਿਆਂ ਨੇ, ਕਹਿੰਦੇ ਹੁਣ ਆਈ ਤਾਂ ਹੈਗੀ ਆ, ਸਾਰਾ ਤਿਉਹਾਰ ਇਕੱਠੇ ਹੀ ਦੇ ਦਿੰਦੇ ਆ ਤੇਰਾ।
ਅੱਛਾ, ਆਪਦੇ ਘਰੋਂ ਲੈ ਕੇ ਆਪ ਹੀ ਦੁੱਤ ਮੁੱਤ ਕਰ ਲਿਆ ਹੈ।
ਉਹ ਨਹੀਂ ਕੋਈ ਦੁੱਤ ਮੁੱਤ ਕਰਿਆ ਮੰਮੀ, ਤੂੰ ਤਾਂ ਉਹੀ ਬਸ, ਤੈਨੂੰ ਤਾਂ ਨਾ ਪਤਾ ਨਹੀਂ ਕਾਹਦਾ ਵਹਿਮ ਹੀ ਰਹਿੰਦਾ।
ਵਹਿਮ ਨਹੀਂ, ਮੈਂ ਸੱਚੀ ਗੱਲ ਕਹਿਨੀ ਆ। ਤਾਂ ਹੀ ਤਾਂ ਕਹਿ ਦਿੰਦੇ ਲੋਕ ਵੀ ਸੱਸਾਂ ਮਾੜੀਆਂ, ਸੱਸਾਂ ਆਪੇ ਹੀ ਮਾੜੀਆਂ। ਜਦੋਂ ਨੂੰਹਾਂ ਨੇ ਕਿਤੇ ਐ ਨਹੀਂ ਦੱਸਣਾ ਮੈਂ ਕਿੱਥੇ ਜਾਣੀ ਹੈ, ਕਿੰਨੇ ਦਿਨ ਲਾਉਣੇ, ਕਿੰਨੇ ਦਿਨ ਨਹੀਂ ਲਾਉਣੇ। ਉਹੋ ਜਿਹਾ ਮੁੰਡਾ ਮੇਰਾ ਪੁੱਤ ਵੀ ਉਹੋ ਜਿਹਾ।
ਉਹ ਮੰਮੀ ਉਹਨਾਂ ਨਾਲ ਮੈਂ ਗੱਲ ਕਰੀ ਸੀ, ਮੈਂ ਕਿਹਾ ਮੈਂ ਰਹਿ ਪਾ ਕਿ ਨਾ, ਉਹ ਕਹਿੰਦੇ ਚੱਲ ਰਹਿ ਪਾ, ਲਾਇਆ ਦੋ ਦਿਨ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੰਮੀ ਨੂੰ ਦੱਸ ਦੀ, ਕਹਿੰਦਾ ਮੈਂ ਆਪੇ ਦੱਸ ਦੂੰ।
ਅੱਛਾ, ਉਹਨੂੰ ਫੋਨ ਕਰਤਾ ਤੂੰ? ਬਹਿ ਜਾ, ਟਿਕ ਕੇ ਬਹਿ ਜਾ। ਗਿੱਦੜਾ ਬਘੇੜਾ ਨਹੀਂ ਹੈ, ਇੱਕੋ ਹੀ ਗੱਲਾਂ ਨੇ।
ਚੱਲ ਕੋਈ ਨਾ ਮੰਮੀ, ਹੁਣ ਦੋ ਦਿਨ ਲਾ ਆਈ, ਫਿਰ ਇਹਦੇ ਚ ਲੜਨ ਵਾਲੀ ਗੱਲ ਕਿਹੜੀ ਆ।
ਹਾਂ, ਫਿਰ ਤੂੰ ਉਹਨੂੰ ਵੀ ਕਹਿੰਦੀ, ਉਹ ਵੀ ਕਿਸੇ ਦੀ ਧੀ ਹੈ, ਵੀ ਮੈਂ ਆਈ ਹੋਈ ਹਾਂ, ਤੂੰ ਉਹਨੂੰ ਵੀ ਦੋ ਦਿਨ ਤੋਰ ਦੇ। ਉਹਨੂੰ ਤਾਂ ਤੇਰੀ ਮਾਂ ਕਹਿੰਦੀ ਮੈਂ ਗੋਲੀ ਰੱਖੀ ਹੋਈ ਹੈ।
ਉਹ ਗਈ ਨਹੀਂ ਮੰਮੀ, ਫਿਰ ਇਹ ਚ ਮੇਰਾ ਤਾਂ ਕੋਈ ਕਸੂਰ ਨਹੀਂ।
ਕਹਿੰਦੇ ਹੁੰਦੇ ਤਾੜੀ ਇੱਕ ਹੱਥ ਨਹੀਂ ਵੱਜਦੀ, ਦੋਵੇਂ ਹੱਥ ਵੱਜਦੀ ਹੈ। ਧੀ ਵੀ ਕਹਿ ਸਕਦੀ ਹੈ ਮਾਂ ਨੂੰ ਵੀ ਮਾਂ, ਜਿਵੇਂ ਤੂੰ ਮੈਨੂੰ ਕੋਲੇ ਲਾਇਆ ਨਾ, ਸੱਦਿਆ ਇੱਥੇ, ਤੇ ਇਹ ਵੀ ਕਿਸੇ ਦੀ ਧੀ ਹੈ, ਇਹਦੀ ਮਾਂ ਵੀ ਝਾਕਦੀ ਹੋਊਗੀ ਵੀ ਮੇਰੀ ਧੀ ਆ ਜਾਏ ਇੱਕ ਦਿਨ। ਸ਼ਰਮ ਮੰਨੋ,
ਚੱਲ ਕੋਈ ਨਾ ਮੰਮੀ, ਮੈਂ ਕੰਮ ਕਰ ਲੈਂਦੀ ਹਾਂ।
ਕਰ ਲੈ ਕੰਮ।
ਤੁਸੀਂ ਬਹਿ ਜਾਓ, ਰੈਸਟ ਕਰੋ।
ਮੇਰੇ ਤਾਂ ਗੋਡੇ ਦੁਖੀ ਆਂਦੇ ਨੇ, ਮੈਥੋਂ ਨਹੀਂ ਕਰਿਆ ਜਾਂਦਾ, ਮਸਾਂ ਆਹ ਟਾਈਮ ਲਿਆਂਦਾ।
ਮੈਂ ਕਿਹਾ ਵੀਰਪਾਲ ਨੂੰ ਕਦੇ ਮਾੜੀ ਮੋਟੀ ਚੱਕ ਧਰ ਕਰ ਦਿਆ ਕਰਾਂ, ਕਿਵੇਂ ਡੱਬੇ ਖਿਲਾਰੀ ਬੈਠੀ ਐ, ਵੀ ਮਾੜਾ ਮੋਟਾ ਤਾਂ ਹੇਠਾਂ ਹੱਥ ਜਿਹਾ ਮਾਰ ਦਿਆ ਕਰ, ਲੋਟ ਹੋ ਜੇ। ਨਹੀਂ ਹੈ ਪਤਾ ਵੇ ਡੱਬੇ ਜੇ ਸਾਰੇ ਥੱਲੇ ਸਿੱਟੇ ਪਏ ਸੀ, ਮੈਂ ਕਿਹਾ ਤਾਂ ਕਣਕ ਤੇ ਰੱਖਦਾ।
ਕੀ ਕਰੀ ਜਾਂਦੀ ਆ ਮਾਂ? ਅੱਛਾ, ਪਾਤੀ ਲੱਸੀ?
ਲੱਸੀ ਦੀ ਬੋਤਲ ਮੈਂ ਭਰੀ ਪਈ ਸੀ, ਮੈਂ ਕਿਹਾ ਲੈ ਜੀ ਤੂੰ ਤਾਂ ਦੀ
ਉਹ ਨਾਲ ਦੇ ਮੁੰਡੇ ਤੋਂ ਇੱਥੋਂ ਮੰਗ ਲੈਂਦੇ ਆ ਉੱਥੇ ਗਿਆ ਮੁੜ ਕੇ।
ਨਾ ਲਈ ਜੀ। ਹੋਰ ਚੱਲ ਇੱਥੇ ਵੀ ਡੋਲਦੇ ਹੀ।
ਤੇ ਜਾਊਗੀ ਭੈਣ ਅੱਜ ਹੈ?
ਹਾਂ, ਜਾਊਗੀ ਅੱਜ ਤਾਂ।
ਚੱਲ ਉਹਨੂੰ ਮਾੜਾ ਜਿਹਾ ਤਿਉਹਾਰ ਆ, ਕੋਈ ਦੇ ਦੀ 4 ਰੁਪਈਏ।
ਨਾ ਦੇ ਕੇ ਤੋਰਾਂਗੇ ਉਹਨੂੰ, ਮਠਿਆਈ ਲਿਆਂਦੀ ਪਈ ਆ।
ਹਾਂ, ਕੋਈ ਕੱਪੜੇ ਕੁੱਪੜੇ ਦਵਾ ਦੇ ਚੱਜ ਦੇ।
ਕੱਪੜੇ ਮੈਂ ਦਵਾ ਤੇ ਸਿਉਂ ਲਏ ਉਹਨੇ
ਬਸ ਠੀਕ ਹੈ।
ਵੀ, ਕੋਈ ਸੱਸ ਨੂੰ ਸੂਟ ਲਏ ਤਾਂ ਆਪਦੇ ਉਹਨੂੰ ਲਏ ਤੇ ਮੁੰਡੇ ਦੇ ਉਹਨੂੰ ਪੈਸੇ ਦੇ ਤੇ।
ਚੱਲ ਕੋਈ ਨਹੀਂ, ਬਸ ਫਿਰ ਮੈਂ ਤਾਂ ਜਾਂਦਾ।
ਨਾ ਤੂੰ ਕੋਈ ਨੀ ਵਗ ਜਾ ਤੇ ਹਾਂ ਅੱਜ ਤਾਂ ਜਾਊਗੀ, ਤੇਰੇ ਆਉਣ ਤੋਂ ਪਹਿਲਾਂ ਹੀ ਵਗ ਜੂ, ਫਿਰ ਉਹਦਾ ਟਾਈਮ ਜੇ ਨਾ ਹੀ ਜਾਊਗੀ।
ਚੱਲ ਕੋਈ ਨਹੀਂ, ਫੇਰ ਕਦੇ ਜਾ ਆਵਾਂਗੇ।
ਆਹੋ ਚੱਲ ਫੇਰ ਮਿਲਿਆ। ਹੁਣ ਮੈਂ ਕਿਹਾ ਰੋਜ਼ ਕਿੱਥੇ ਜਾਈਦਾ, ਦੀਵਾਲੀ ਦਾ ਸਮਾਨ ਫੜਾ ਹੀ ਦਿੰਨੀ ਆ।
ਹੋਰ ਨਿਬੇੜ ਕੰਮ ਪਰਾਂ।
ਹੋਰ ਫਿਰ ਨਹੀਂ ਤੈਨੂੰ ਜਾਣਾ ਪਊਗਾ।
ਨਾ ਨਾ, ਅੱਜ ਹੀ ਨਿਬੇੜ ਦੇ।
ਹਾਂ।
ਵਧੀਆ, ਹੁਣ ਨਾਲੇ 4 ਦਿਨ ਪਹਿਲਾਂ ਵਧੀਆ ਮਠਿਆਈਆਂ ਹੁੰਦੀਆਂ।
ਹੋਰ।
ਦੀਵਾਲੀ ਵਾਲੇ ਦਿਨ ਤਾਂ ਕੈਮੀਕਲ ਵਾਲੀਆਂ ਹੁੰਦੀਆਂ, ਇੰਨੀ ਮਠਿਆਈ ਕਿੱਥੇ ਬਣਦੀ ਆ।
ਨਹੀਂ ਬਣਦੀ।
ਚੱਲ ਠੀਕ ਆ ਮਾਂ।
ਹਾਂ ਚੱਲ ਕੋਈ ਨੀ ਪੁੱਤ, ਜਾ ਤੂੰ ਤਾਂ ਡਿਊਟੀ ਤੇ ਜਾਣਾ ਹੀ ਆ। ਚੱਲ ਮੈਂ ਵੀ ਦੇਣੀ ਆ, ਤੋਰਦੀ ਆ ਉਹਨੂੰ ਫਿਰ ਟਾਈਮ ਨਾਲ, ਆਪਦਾ ਸਮਾਨ ਸਮੂਨ ਜਿਹਾ ਉਹਨੇ ਸਾਂਭ ਲਿਆ ਹੋਣਾ ਹੈਗਾ। ਦੇਖਦੀ ਆ ਉਹਨੂੰ ਦੇ ਦਿੰਦੀ ਆ ਪੈਸੇ, ਮੈਂ ਮਠਿਆਈ ਮਠੂਈ ਸਮਾ ਦਈਏ।
ਲੈ ਫਟਾਫਟ ਪਾਣੀ ਪੀਣਾ, ਫਿਰ ਕੰਮ ਕਰਦੀ ਹਾਂ, ਫਿਰ ਐਵੇਂ ਬੀਬੀ ਭਾਖੀ ਬੈਠੀ ਆ, ਜ਼ਿਆਦਾ ਹੀ ਬੋਲੂਗੀ ਆ ਕੇ।
ਇੱਧਰ ਹੋ ਕੁੜੇ।
ਲੈ।
ਨਾ ਪਾਣੀ ਨੂੰ ਦੱਸ, ਕੋਈ ਬਾਹਲਾ ਕੰਮ ਕਰਕੇ ਆਈ ਉੱਥੇ?
ਉਹ ਨਹੀਂ ਮੰਮੀ, ਥੋੜੀ ਤੇਜ਼ ਹੀ ਲੱਗੀ ਸੀ, ਮੈਂ ਕਿਹਾ ਚੱਲ ਪਾਣੀ ਪੀ ਲਾਂ।
ਅੱਛਾ, ਤੇ ਉਹ ਮੁੰਡਾ ਕਿੱਥੇ ਹੈ?
ਉਹ ਇੱਥੇ ਮੰਮੀ ਖੇਡਣ ਲੱਗ ਗਿਆ, ਨਾਲ ਹੀ ਆਇਆ ਸੀ ਮੇਰੇ, ਉਹ ਉੱਥੇ ਜਵਾਕਾਂ ਨਾਲ ਖੇਡਣ ਲੱਗ ਗਿਆ।
ਨਾ ਤੈਨੂੰ ਐ ਨਹੀਂ ਪਤਾ ਵੀ ਉਹਦੀ ਦਾਦੀ ਕੋਲੇ ਜਾਵੇ ਕੇਰਾਂ? ਕੈ ਦਿਨ ਹੋ ਗਏ ਮੈਂ ਮੁੰਡੇ ਦਾ ਮੂੰਹ ਨਹੀਂ ਦੇਖਿਆ, ਪੋਤਾ ਮੇਰਾ ਉਹ।
ਉਹ ਜਦੋਂ ਬਾਜ ਮਾਰਨ ਲੱਗ ਗਏ ਜਵਾਕ, ਉਹ ਖੇਡੇ ਲੱਗ ਗਿਆ, ਫਿਰ ਆ ਜਾਂਦਾ ਇੱਥੇ ਹੀ ਆ। ਤੇ ਇਹ ਕਿੱਥੇ ਗਏ ਹੋਏ ਨੇ ਮੰਮੀ ਸੱਚੋ?
ਲੈ ਦੱਸ, ਇਹ ਖੇਤ ਗਿਆ ਮੱਖਣ, ਤੈਨੂੰ ਐ ਨਹੀਂ ਪਤਾ ਉਹ ਵਿਹਲਾ ਤਾਂ ਨਹੀਂ, ਉਹਨੂੰ 100 ਕੰਮ ਐ ਕੱਲੇ ਜਾਣੇ ਨੂੰ।
ਉਹ ਮੰਮੀ ਮੈਂ ਤਾਂ ਉਹੀ ਪੁੱਛ ਲਿਆ, ਮੈਂ ਉਹਨਾਂ ਨੂੰ ਫੋਨ ਕਰਿਆ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ।
ਕੰਮ 'ਚ ਹੈ ਵੀਰ ਉਹ, ਫੋਨ ਤੇਰੇ ਕਿੱਥੋਂ ਚੱਕ ਲੂ? ਤੇ ਨਾਲੇ ਦੇਖਾਂ ਫਿਰ ਪੁੱਤ ਕੱਪੜੇ ਕਹੇ ਜਿਹੇ ਸੂਟ ਦਿੱਤਾ ਤੇਰੀ ਮਾਂ ਨੇ ਮੈਨੂੰ ਵੀ।
ਆਹ ਦੇਖੋ ਮੰਮੀ, ਆਹ ਤਾਂ ਤੁਹਾਨੂੰ ਦਿੱਤਾ ਸੂਟ, ਮੈਂ ਆਪਦਾ ਸਮਿਆ ਲਈ, ਠੀਕ ਹੈ, ਆਹ ਤੁਸੀਂ ਆਪਦਾ ਸਮਿਆ ਲਿਓ।
ਨੀ ਦੇਖ ਕਿੱਡੀ ਹੁਸ਼ਿਆਰ ਐ, ਜਿਹੜਾ ਤਾਂ ਮੇਰੇ ਪਾਉਣ ਵਾਲਾ ਸੀ ਇਹ ਤਾਂ ਤੂੰ ਸਿਉਂ ਲਿਆ। ਆਹੋ ਭਾਈ, ਸੱਚ ਹੀ ਕਿਹਾ ਸਿਆਣਿਆਂ ਨੇ, ਸੱਸ ਨੂੰ ਕਾਹਨੂੰ ਕੋਈ ਬੀਤਦਾ।
ਇੰਨਾ ਤਾਂ ਸੋਹਣਾ ਮੰਮੀ, ਇਹਨੂੰ ਕੀ ਹੋਇਆਗਾ?
ਨਾ ਆਹ ਪਾਉਂਗੀ।
ਤੇ ਹੋਰ ਇੰਨੇ ਡਾਰਕ ਦਾ ਸੂਟ ਪਾਉਂਦੀ ਰਹੀ ਆ, ਹੁਣ ਜੇ ਆਹ ਪਾ ਲੇਂਗੇ ਇਹਦੇ ਨਾਲ ਕੀ ਹੋ ਜੂ ਇੱਕ ਨਾਲ?
ਨਾ ਵੀਰ, ਮੈਨੂੰ ਤਾਂ ਸ਼ਰਮ ਆਉਂਦੀ ਆ, ਪੋਤੇ ਪੋਤੀ ਵਾਲੀ ਐ ਮੈਂ, ਆਹ ਕਢਾਈ ਵਾਲੇ ਸੂਟ ਮੈਂ ਪਾਉਂ।
ਫੇਰ ਕੀ ਆ?
ਆਹ ਰੰਗ ਦੇਖ।
ਨਹੀਂ ਰੰਗ ਸੋਹਣਾ ਗਾ, ਤੂੰ ਸਮਿਆ ਲਈ, ਕੁਛ ਨਹੀਂ ਹੁੰਦਾ। ਅੱਗੇ ਤਾਂ ਇੰਨੇ ਡਾਰਕ ਡਾਰਕ ਪਾਉਂਦੀ ਰਹੀ ਆ, ਹੁਣ ਇਹਨੂੰ ਕਹਿੰਦੀ ਰੰਗ ਡਾਰਕ ਆ।
ਉਹ ਵੀ ਸਮਾਂ ਹੁੰਦਾ ਪਾਉਣ ਦਾ, ਕੋਈ ਐ ਨਹੀਂ ਹੁੰਦਾ ਵੀ ਸਾਰੇ ਹੀ ਇਹੋ ਜਿਹੇ ਪਾਉਣੇ ਹੁੰਦੇ ਨੇ। ਕਦੇ ਟਾਈਮ ਕਿਹੋ ਜਿਹਾ ਹੁੰਦਾ, ਕਹੇ ਕਿਤੇ ਕਿਹੋ ਜਿਹਾ ਹੁੰਦਾ। ਤੇ ਬਾਕੀ ਗੱਲ, ਮੇਰੀ ਗੱਲ ਸੁਣ, ਤੈਨੂੰ ਆਏ ਆ ਵੀ ਮਾਂ ਨੇ ਤਾਂ ਪਾਉਣਾ ਨਹੀਂ ਇਹ ਸੂਟ, ਵੀ ਇਹ ਮੇਰੀ ਕੰਮ ਆਊਗਾ।
ਨਹੀਂ ਨਹੀਂ, ਤੈਨੂੰ ਸਮਿਆ ਕੇ ਦਊਂ।
ਬਾਹਲੀ ਹੁਸ਼ਿਆਰ ਆ, ਉਹੇ ਜੀ ਤੇਰੀ ਮਾਂ ਹੁਸ਼ਿਆਰ ਆ, ਦੋਵੇਂ ਮਾਵਾਂ ਧੀਆਂ ਇੱਕ ਚੱਕੀ ਦੀ ਆਟਾ ਖਾਂਦੀਆਂ।
ਨਹੀਂ ਮੰਮੀ, ਤੈਨੂੰ ਸਮਾ ਕੇ ਦੂੰ, ਤੇਰੇ ਵਧੀਆ ਲੱਗੂਗਾ। ਇੰਨੇ ਸੋਹਣਾ ਤਾਂ ਚਿੱਟੀ ਤਾਂ ਕਢਾਈ ਅੱਜ ਕੱਲ੍ਹ ਤਾਂ ਇਹੋ ਜਿਹੇ ਪਾਉਂਦੀਆਂ ਨੇ।
ਨਾ ਵੀਰ, ਮੈਂ ਨਹੀਂ ਇਹੋ ਜਿਹਾ ਪਾਉਂਦੀ। ਨਾਲੇ ਮੈਨੂੰ ਕੀ ਕਹਿਣਗੇ ਮੇਰੇ ਸਰੀਕਣ ਕਬੀਲੇ ਵਾਲੀਆਂ ਵੀ ਤੇਰੀ ਕੁੜਮਣੀ ਨੇ ਆ ਗੂੜਾ ਛੂਟ ਦਿੱਤਾ।
ਕੋਈ ਨਹੀਂ ਕੁਛ ਕਹਿੰਦਾ, ਕਿਸੇ ਮਗਰ ਨਹੀਂ ਲੱਗੀ ਦੰਦਾ ਦਾ ਮਨ ਦੇਖੀ ਬਸ।
ਹਾਂ ਤੈਂ ਤਾਂ ਅੱਛਾ, ਆਹੋ ਫਿਰ ਹਾਂ ਗੱਲ ਤੇਰੀ 16 ਨੇ, ਤਾਂ ਹੀ ਜੇ ਤੂੰ ਕਿਸੇ ਮੰਗਰ ਨਹੀਂ ਲੱਗੀ, ਤੂੰ ਆਪਦਾ ਮਨ ਸੋਚਦੀ ਹੈ ਨਾ, ਤਾਂ ਹੀ ਇੰਨੇ ਦਿਨ ਲਾਇਆ ਈ। ਮੇਰੇ ਮੰਗਰ ਲੱਗਦੀ ਤਾਂ ਖਣੀ ਕੁਛ ਬਣ ਹੀ ਜਾਂਦਾ। ਸਿਆਣੇ ਸੱਚ ਹੀ ਕਹਿੰਦੇ ਨੇ, ਸੱਸਾਂ ਤਾਂ ਭਾਵੇਂ ਕਿੱਡੀਆਂ ਹੀ ਮਾਵਾਂ ਬਣ ਜਾਣ, ਪਰ ਨੂੰਹ ਨਹੀਂ ਮਾਂ ਬਣਾਉਂਦੀ। ਇਹ ਤਾਂ ਮੈਂ ਸੋਚ ਲਿਆ। ਮੇਰੇ ਤਾਂ ਹਾਂ ਗੋਡੇ ਗਿੱਟੇ।
ਚੱਲ ਕੋਈ ਨਾ ਮੰਮੀ, ਤੂੰ ਬੈਠ, ਮੈਂ ਤੇਰੇ ਖਾਤਰ ਚਾਹ ਬਣਾ ਕੇ ਲਿਆਉਣੀ ਆ, ਨਾਲੇ ਮੈਂ ਕੰਮ ਕਰਦੀ ਆ ਸਾਰਾ।
ਮੈਂ ਤਾਂ ਨਾ ਕੰਮ ਨੂੰ ਦੇਖਦੇ ਕਿ ਬੀਪੀ ਵਧਿਆ ਪਿਆ।
ਕੋਈ ਨਾ, ਮੈਂ ਆਪੇ ਹੀ ਕਰ ਲੂ ਕੰਮ, ਤੂੰ ਬੀਪੀ ਨਾ ਵਧਾ।
ਜਾ ਪਾਣੀ ਦੀ ਘੁੱਟ ਲਿਆ ਦੇ, ਮੂੰਹ ਸੁੱਕ ਗਿਆ।
ਪਾਣੀ ਲਿਆ ਕੇ ਦੇਵਾਂ? ਲਿਆਉਣੀ ਆ। ਹੋ ਹੋ।
ਦੇਖ ਲੈ, ਹਜੇ ਮੇਰੇ ਪੁੱਤ ਨੂੰ ਕਹਿੰਦੀ ਕਿੱਧਰ ਗਿਆ, ਕਿਉਂ ਉਹ ਵਿਹਲਾ ਤੇਰੇ ਵਾਸਤੇ ਵੀ ਸੀਸੇ ਨੂੰ ਦੇਖੂਗਾ ਆ ਕੇ। ਕੋਈ ਨਹੀਂ, ਉਹਨੂੰ 100 ਕੰਮ ਹੈ ਮੇਰੇ ਜਵਾਕ ਨੂੰ।
ਕਰਵਾਉਣੀ ਆ ਦੀਦੀ ਗੱਲ ਮੈਂ, ਇੱਕ ਮਿੰਟ। ਮੰਮੀ, ਆ ਦੀਦੀ ਦਾ ਫੋਨ ਆਇਆ, ਗੱਲ ਕਰਿਓ।
ਹਾਂ। ਹੈਲੋ।
ਹੈਲੋ।
ਹਾਂ ਅਮਨ, ਪਹੁੰਚ ਗਈ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਠੀਕ ਹੈ, ਵਧੀਆ। ਕਾਹ ਕੁ ਵਜੇ ਪਹੁੰਚ ਗਈ ਸੀ?
ਟਾਈਮ ਨਾਲ ਹੀ ਪਹੁੰਚ ਗਈ ਸੀ।
ਅੱਛਾ।
3:30 ਵਜੇ ਦੇ ਨਾਲ।
ਚੱਲ ਟਾਈਮ ਜੇ ਨਾ ਵਗ ਗਈ ਹਨਾ।
ਹਾਂ।
ਹੋਰ ਬੋਲੀ ਨੀ ਤੇਰੀ ਸੱਸ ਕੁਛ?
ਬੋਲੀ ਸੀ, ਵਾਹਵਾ ਬੋਲੀ ਉਹ ਤਾਂ।
ਕਿਉਂ?
ਕਹਿੰਦੀ ਤੇਰੀ ਮਾਂ ਇੰਨੀ ਤੇਜ਼ ਆ, ਫਲਾਨਾ ਸੌ ਕੁਛ ਬੋਲੀ ਮੰਮੀ।
ਕਿਉਂ ਤੂੰ ਤੇਜ਼ ਬਣ ਜਾ ਕੇ, ਜੇ ਮੇਰੀ ਮਾਂ ਤੇਜ਼ ਆ, ਰੱਬ ਨੇ ਤੇਜ਼ ਬਣਾਈ ਆ ਤਾਂ ਫੇਰ ਹੀ ਬਣੀ ਆ ਕਹਿ।
ਇੰਨੇ ਇੰਨੇ ਦਿਨ ਲਾਇਆ ਈ, ਮੈਨੂੰ ਪੁੱਛਿਆ ਨੀ, ਤੂੰ ਮਰਜ਼ੀ ਕਰਦੀ ਆਏ ਆ ਜੋ ਵਾ ਸੌ ਕੁਛ ਬੋਲੀ ਮੰਮੀ, ਵਾਧੂ ਮਿਹਣੋ ਮਿਹਣੀ ਹੋਈ।
ਹੂੰ। ਮੈਡਮ ਤੇਥੋਂ ਸਰਿਆ ਨਹੀਂ ਕੁਛ?
ਮੈਂ ਕਿਹਾ ਚੱਲ ਕੋਈ ਨਾ ਮੰਮੀ, ਮੈਂ ਕਿਹਾ ਮੈਂ ਤਾਂ ਬਥੇਰਾ ਕਿਹਾ ਮੰਮੀ, ਫਿਰ ਹੁਣ ਆਏ ਬਰਾਬਰੀ ਵੀ ਨੀ ਕਰੀ ਜਾਂਦੀ।
ਨਹੀਂ ਪੁੱਤ, ਇਹ ਮੈਂ ਆਉਂਗੀ, ਉਹ ਤੇਜੇ ਕੀ ਕੁੜੀ ਦਾ ਨਾ ਸਹੁਰਾ ਮਰ ਗਿਆ, ਉਹਦਾ ਭੋਗ ਆ ਇੱਥੇ ਤੇਰੇ ਕੋਲ ਹੀ। ਮੈਂ ਉਹਦੇ ਕਰਕੇ ਜਾਊਂ ਧਰਨ ਟਿਕਾਣੇ।
ਕਹਿੰਦੀ ਲਿਆਓ ਤੇਰੀ ਮਾਂ ਨੇ ਕੀ ਦਿੱਤਾ, ਮੈਂ ਸੂਟ ਦਿਖਾ ਤੇ।
ਹੂੰ।
ਮੈਂ ਕਿਹਾ ਮੰਮੀ, ਆਹ ਲਾਈਟ ਜਿਹਾ ਮੈਨੂੰ ਪਸੰਦ ਆਇਆ ਤਾਂ ਮੈਂ ਸਮਾਇਆ ਲਈ ਆ ਤੁਹਾਡੇ ਖਾਤਰ। ਕਹਿੰਦੀ ਤੂੰ ਤਾਂ ਚਲਾਕ ਵਾਲੀ ਆ, ਲੈ ਵੀ ਲੋਕ ਕਹਿਣਗੇ ਇੰਨੇ ਗੂੜੇ ਸੂਟ ਪਾਉਂਦੀ ਆ।
ਹੂੰ। ਹੂੰ।
ਮੈਂ ਕਿਹਾ ਨਹੀਂ ਮੰਮੀ, ਗੂੜਾ ਕਿੱਥੋਂ, ਇੰਨਾ ਵੀ ਇੰਨਾ ਸੋਹਣਾ ਲਾਈਟ ਆ ਕਲਰ, ਇੰਨਾ ਡਾਰਕ ਵੀ ਨਹੀਂ, ਵੀ ਅਸੀਂ ਤਾਂ ਇੰਨੇ ਡਾਰਕ ਪਾਉਂਦੇ ਰਹੇ ਆ।
ਹਾਂ। ਹਾਂ।
ਮੈਂ ਤਾਂ ਆਈ ਆ ਬੋਲੀ ਗਈ, ਵਾਧੂ ਬੋਲੀ।
ਕੋਈ ਨਹੀਂ, ਇਹਦਾ ਮੈਂ ਕਰਕੇ ਜਾਊਂ ਟਿਕਾ ਜਾ, ਆਉਂਗੀ ਮੈਂ ਇੱਕ ਦੋ ਦਿਨਾਂ ਨੂੰ।
ਨਾ ਕੋਈ ਨਾ ਮੰਮੀ, ਚੱਲ ਵੈਸੇ।
ਹਾਂ, ਨਹੀਂ ਬੋਲਣ ਦਾ ਨਹੀਂ ਫਿਰ ਹੁਣ ਇਹ ਬਾਹਲੇ ਸਿਰ ਤੇ ਤਾਂ ਨਹੀਂ ਚੜਾਉਣੀ ਤੇਰੇ।
ਹੂੰ।
ਹੁਣ ਹੋਰ ਛੂਟ ਕਹੇ ਜੇ ਦੇ ਲਾਲ ਤਾਂ ਭਾਵੇਂ ਲੈ ਕੇ ਦੇ ਦਿੰਦੀ।
ਧੀਆਂ ਵਾਲੇ ਆ ਮੰਮੀ, ਫਿਰ ਵੀ ਆਪਾਂ ਕਾਹਨੂੰ ਸੋਚਣਾ ਪੈਂਦਾ, ਜਿਹੜਾ ਧੀਆਂ ਵਾਲੇ ਹੋਣ ਉਹ ਆਹ ਕੁਛ ਸੋਚਦੇ ਆ।
ਹੁਣ ਧੀਆਂ ਵਾਲੇ ਨਹੀਂ ਇੰਨਾ ਨੀਵੇਂ ਹੁੰਦੇ ਫਿਰ, ਜੇ ਪੁੱਤ ਵਾਲੀ ਆ ਤਾਂ ਮੈਂ ਧੀ ਵਾਲੀ ਆ, ਹੁਣ ਇਹਦੇ ਥੱਲੇ ਲੱਗ ਜੀਏ ਆਪਾਂ।
ਨਾ ਬੋਲੀ, ਮੈਂ ਤਾਂ ਬਥੇਰਾ ਕਿਹਾ, ਮੈਂ ਕਿਹਾ ਚੱਲ ਕੋਈ ਨਾ ਮੰਮੀ, ਫਿਰ ਕੀ ਹੋ ਗਿਆ ਜਦੋਂ 4 ਦਿਨ ਲਾਏ ਵੀ ਹਨਾ, ਵੀ ਮੈਂ ਮਸਾਂ ਗਈ ਸੀ। ਮੈਂ ਉਹਨਾਂ ਨੂੰ ਪੁੱਛਿਆ ਸੀ ਫੋਨ ਕਰਕੇ, ਕਹਿੰਦੇ ਚੱਲ ਲਾ ਆ। ਕਹਿੰਦੀ ਮੇਰੇ ਗੋਡੇ ਦੁਖਦੇ ਆ, ਮੇਰਾ ਤਾਂ ਕੋਈ ਫਿਕਰ ਨਹੀਂ ਕਰਦੀ, ਤੈਨੂੰ ਤਾਂ ਐਵੇਂ ਐ ਆ ਜਾਓ ਬਾ।
ਇਹਦੇ ਤਾਂ ਦੁਖੀ ਜਾਣਗੇ, ਇਹਦੇ ਗੋਡੇ ਨਹੀਂ ਹਟਦੇ ਸਾਰੀ ਉਮਰ। ਇਹ ਤਾਂ ਜਿੱਦੇ ਤੂੰ ਵਿਆਹੀ ਉਦੋਂ ਦੇ ਹੀ ਗੋਡੇ ਦੁਖਦੇ ਆ।
ਫਿਰ ਮੰਮੀ ਹੁਣ ਕੀ ਕਹਿ ਸਕਦੇ ਆ, ਫਿਰ ਐਵੇਂ ਮੇਰੇ ਨਾਲ ਕਲੇਸ਼ ਕਰੀ ਜਾਓ।
ਕਲੇਸ਼ ਐਵੇਂ ਕਰੀ ਜਾਊ, ਤੂੰ ਮਾੜੇ ਜਿਹੇ ਮੂਹਰੋਂ ਪਿਆ ਕਰ, ਐ ਕਲੇਸ਼ ਕਿਵੇਂ ਕਰੀ ਜਾਊਗੀ?
ਹੋਰ ਐਵੇਂ ਮਾੜਾ ਮਾੜਾ ਜਿਹਾ ਕਲੇਸ਼ ਕਰੀ ਜਾਂਦੀ ਆ ਮੰਮੀ, ਫਿਰ ਪਤਾ ਤਾਂ ਹੈ ਤੈਨੂੰ।
ਪਤਾ ਤਾਂ ਹੈਗਾ ਮੈਨੂੰ, ਕੋਈ ਨਹੀਂ ਇਹਨੂੰ ਮੈਂ ਤੈਨੂੰ ਕਹੀ ਤਾਂ ਬਸ ਮੈਂ ਆਉਂਗੀ ਇੱਕ ਦੋ ਦਿਨਾਂ ਨੂੰ ਤੇ ਮੈਂ ਹੀ ਕਰਕੇ ਜਾਊਂ ਇਹਦਾ ਹੱਲ। ਮੁੜ ਕੇ ਜੇ ਤੈਨੂੰ ਬੋਲ ਹੀ ਗਈ ਤਾਂ।
ਦੇਖਾਂ ਸਾਰੇ ਟੱਪਣ ਲੱਗ ਗਈ, ਪਾਣੀ ਦੀ ਘੁੱਟ ਪੁੱਛਣ ਲੱਗੀ ਸੀ, ਖੈਰ ਸੁੱਖ ਤਾਂ ਕੀ ਪੁੱਛਣੀ, ਪਹਿਲੇ ਹੀ ਖਾਣ ਕੁੱਤੇ ਵਾਂਗੂ ਪਈ ਆ।
ਆਹੋ, ਕੰਮ ਕਰਨਾ ਔਖਾ ਫਿਰ।
ਮਾਂਜਾ ਜਿਹਾ ਫੇਰੀ ਜਾਂਦੀ ਸੀ ਵਿਹੜੇ 'ਚ, ਆਪ ਇਹ ਖੇਤ ਗਏ ਹੋਏ ਸੀਗੇ।
ਹੂੰ। ਅੱਛਾ।
ਉਹ ਆਕਾਸ਼ ਉੱਥੇ ਜਵਾਕਾਂ ਨਾਲ ਖੇਡਣ ਲੱਗ ਗਿਆ, ਫਿਰ ਮੁੰਡੇ ਪਿੱਛੇ ਫੜ ਫੜ ਕਰਨ ਲੱਗ ਗਈ।
ਹੂੰ।
ਮੇਰਾ ਫੋਨ ਫੜਾ।
ਜਵਾਕ ਨੇ ਤਾਂ ਹੁਣ ਖੇਡਣਾ ਹੀ ਆ ਜਵਾਕਾਂ 'ਚ, ਹੁਣ ਜਵਾਕ ਅੰਦਰ ਥੋੜੀ ਜਿੰਦਾ ਲਾ ਕੇ ਰੱਖਣਾ।
ਮੰਮੀ ਫਿਰ ਉਹ ਜਦੋਂ ਜਵਾਕ ਖੇਡਦੇ ਸੀ, ਉਹ ਆਵਾਜ਼ ਮਾਰਨ ਲੱਗ ਗਈ, ਉਹ ਕਹਿੰਦਾ ਮੈਂ ਖੇਡ ਆਉਣਾ।
ਹਾਂ।
ਮੇਰੇ ਨਾਲ ਗੱਲ ਅੰਦਰ ਆਇਆ ਹੀ ਨੀ ਗਾ, ਇਹ ਟੱਪਣ ਲੱਗ ਗਈ ਮੰਮੀ ਐਵੇਂ ਜੀ।
ਐਵੇਂ ਟੱਪੀ ਜਾਂਦੀ ਐ।
ਕੀ ਕਰੀਏ ਫਿਰ?
ਕੋਈ ਨਹੀਂ, ਮੈਂ ਆਉਂਗੀ, ਤੈਨੂੰ ਕਹਿ ਮੈਂ ਆਪੇ ਕਰਕੇ ਜਾਊਂ ਟਕਾ। ਜੇ ਜਾਂ ਹੁੰਦਾ ਕਰ ਲਿਆ ਕਰ ਆਪੇ, ਕਰੇ ਨਾ ਕਰੇ, ਇਹਦੇ ਨਹੀਂ ਗੋਡੇ ਹਟਦੇ।
ਹੋਰ ਨਾ ਕਰੀ ਫਿਰ ਉਹਨੇ ਕੰਮ ਤਾਂ ਉਹੀ ਬਸ ਬੋਲੀ ਜਾਂਦੀ ਆ, ਨਕੋਚਾ ਹੀ ਕੱਢੀ ਜਾਂਦੀ ਆ ਇੱਕ ਕੰਮ ਚ ਆਏ ਆਏ ਆ।
ਫਿਰ ਜਦੋਂ ਨਗੋਚਾ ਕੱਢਦੀ ਕਿ ਮੈਂ ਨਹੀਂ ਕਰਦੀ, ਤੂੰ ਆਪੇ ਕਰ ਲਿਆ ਕਰ।
ਕੰਮ ਹੀ ਨੀ ਪਸੰਦ ਆਉਂਦਾ, ਫਿਰ ਉਹਦੇ ਆਏ ਤੋਂ ਕਰਨ ਲੱਗੇ ਨੇ ਮੇਰੇ ਗੋਡੇ ਦੁਖਦੇ ਆ, ਉਹਦੇ ਆਏ ਤੋਂ। ਜਦੋਂ ਉਹਦਾ ਕੰਮ ਦਿੰਦੀ ਆ ਮੈਨੂੰ ਜ਼ਿਆਦਾ ਉਹ ਕਰਦੀ ਆ।
ਆਹੋ, ਫਿਰ ਪੁੱਤ ਨੂੰ ਦਿਖਾਉਂਦੀ ਐ ਖੇਖਣ ਕਰਕੇ।
ਚੰਗੀ ਭਲੀ ਆ।
ਹਾਂ।
ਕੁਛ ਨੀ ਦੁਖਦਾ, ਕੰਮ ਖੁੱਲ ਜਾਂਦਾ।
ਹਾਂ, ਚੱਲ ਚੰਗਾ ਪੁੱਤ।
ਚੰਗਾ।
ਚੱਲ।
ਕੀ ਹੋ ਗਿਆ ਮੰਮੀ, ਕੀ ਕਹਿੰਦੇ ਸੀ ਦੀਦੀ?
ਆਂਦੀ ਉਹਦੀ ਸੱਸ ਦੀ ਗੱਲ ਸੀ ਨਾ ਤਾਂ ਆਂਦੀ ਸੂਟ ਪਸੰਦ ਆਇਆ ਮੈਂ ਉਹਦੇ।
ਕਿਉਂ?
ਲੈ ਐਡਾ ਸੋਹਣਾ ਸੂਟ ਲੈ ਕੇ ਦਿੱਤਾ, ਮੈਂ ਕਿਹਾ ਭਾਈ ਲਾਲ ਤਾਂ ਭਾਵੇਂ ਲੈ ਦਿੰਦੀਆਂ, ਫਿਰ ਹੋਰ ਤਾਂ ਕੋਈ ਹੱਲ ਨਹੀਂ ਹੁਣ।
ਉਹ ਇੱਕ ਗੱਲ ਤਾਂ ਹੈਗੀ ਆ ਮੰਮੀ, ਡਾਰਕ ਕਲਰ ਦਾ ਸੂਟ ਸੀਗਾ, ਤੁਹਾਨੂੰ ਮੈਂ ਕਿਹਾ ਤਾਂ ਸੀਗਾ ਵੀ ਜਿਹੜਾ ਉਹ ਲਾਈਟ ਕਲਰ ਆ ਵੀ ਉਹ ਉਹਨਾਂ ਦੀ ਸੱਸ ਨੂੰ ਕਰ ਦੋ ਤੇ ਵੀ ਦੀਦੀ ਇਹ ਸਿਲਾਈ ਕਰਵਾ ਲੈਣ।
ਫਿਰ ਅਮਨ ਦੇ ਨਹੀਂ ਪਸੰਦ ਆਇਆ ਜਦੋਂ ਉਹ ਅਮਨਾਂ ਦੀ ਮੈਂ ਨਹੀਂ ਉਹ ਪਾ ਲੈਂਦੀ ਆ ਕਿ ਮੰਮੀ ਮੇਰੀ ਗੂੜੇ ਵੀ ਚੱਲ ਤੇਰਾ ਨਾਮ ਮੰਨ ਲੈ, ਨਹੀਂ ਸਮਾਉਣਾ ਤੂੰ ਨਾ ਸਮਾ ਭਾਈ, ਰੱਖੀ ਛੱਡ ਆਪਦਾ।
ਪਰ ਇੱਕ ਗੱਲ ਤਾਂ ਹੈਗੀ ਆ ਮੰਮੀ, ਜਦੋਂ ਕੱਪੜੇ ਦੇਣੇ ਸੀ ਤਾਂ ਪਾਉਣ ਵਾਲੇ ਦੇਣੇ ਚਾਹੀਦੇ ਹੈਗੇ। ਉਹਦਾ ਕੀ ਫਾਇਦਾ ਫਿਰ, ਹੁਣ ਦੀਦੀ ਨੂੰ ਦੇ ਦੇਣਗੇ ਉਹ ਸਮਾਉਣੇ ਤਾਂ ਦੱਸ ਉਹਨੇ।
ਚੱਲ ਕੋਈ ਨਹੀਂ, ਦੀਦੀ ਨੂੰ ਦੇ ਦੇਣਗੇ, ਗਾਹਾਂ ਨੂੰ ਕਿਹੜਾ ਤਿਉਹਾਰ ਨਹੀਂ ਆਉਣਗੇ, ਉਦੋਂ ਪਾਉਣ ਵਾਲਾ ਦੇ ਦਿਆਂਗੇ ਫਿਰ।
ਤੁਸੀਂ ਕਿਹਨਾਂ ਦੇ ਭੋਗ ਤੇ ਜਾਣਾ?
ਆ ਆਪਣੇ ਗਵਾਂਢੀਆਂ ਦੀ ਕੁੜੀ ਵਿਆਹੀ ਆ ਉੱਥੇ ਤੇਜੇ ਕੀ, ਉਹਦਾ ਸਹੁਰਾ ਮਰ ਗਿਆ, ਉਹਦਾ ਭੋਗ ਆ।
ਅੱਛਾ। ਠੀਕ ਆ।
ਉੱਥੇ ਜਾਊਂਗੀ।
ਚਲ ਕੋਈ ਨਾ, ਜਾ ਆਓ ਫਿਰ, ਕਰ ਲਓ ਆਰਾਮ ਤੁਸੀਂ।
ਹਾਂ, ਕੋਈ ਨਿਬੇੜ ਲਾ, ਕੰਮ ਕਿਹੜਾ ਮੁੱਕਦੇ ਆ।
ਮੈਂ ਵੀ ਉਧਰ ਕੰਮ ਧੰਦੇ ਜੇ ਨਿਬੇੜਦੀ ਹਾਂ। ਹਾਂ।
ਹਾਂ, ਚੰਗਾ।
ਠੀਕ ਆ ਮੰਮੀ।
ਦੀਦੀ ਤਾਂ ਚਲੇ ਗਏ ਸੀਗੇ ਤੇ ਮੇਰੀ ਗੱਲ ਸੁਣੋ, ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ।
ਫੇਰ ਕਹੋਗੇ ਤੁਸੀਂ ਬੋਲਦੇ ਹੋ। ਮੈਂ ਪਰ ਬੋਲਦੀ ਤਾਂ ਹੈ ਨਹੀਂ, ਮੇਰਾ ਬੋਲਣ ਦਾ ਹੱਕ ਵੀ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਹੀ ਆ ਤੁਸੀਂ ਮੈਨੂੰ ਕੋਈ ਦਿਨ ਤਿਉਹਾਰ ਤੇ ਨਹੀਂ ਜਾਣ ਦਿੰਦੇ ਹੈਗੇ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਦੀਦੀ ਦਾ ਆ ਗਿਆ ਫੋਨ। ਮੰਮੀ ਨੇ ਨਾ ਦੀਦੀ ਨੂੰ ਵਾਧੂ ਉਂਗਲਾਂ ਲਾਈਆਂ, ਆਖੇ ਉਹਦੀ ਸੱਸ ਨੂੰ ਆਖੇ ਸੂਟ ਪਸੰਦ ਨਹੀਂ ਆਇਆ।
ਹਾਂ।
ਮੇਰੀ ਗੱਲ ਸੁਣੋ, ਜਦੋਂ ਮੈਂ ਮੰਮੀ ਨੂੰ ਕਿਹਾ ਸੀ ਵੀ ਮੰਮੀ ਆਹ ਸੂਟ ਨਾ ਦਿਓ, ਉਹਦੇ ਪਾਉਣ ਵਾਲਾ ਨਹੀਂ ਹੈਗਾ, ਫਿਰ ਕਾਹ ਤੋਂ ਤੁਸੀਂ ਦਿੰਦੇ ਹੋ ਇਹੋ ਜਿਹੀ ਚੀਜ਼?
ਪਹਿਲੀ ਗੱਲ ਤਾਂ ਮੈਨੂੰ ਆ ਬੁੜੀਆਂ ਹੀ ਵਾਲੇ ਕੰਮਾਂ 'ਚ ਬਾੜਿਆ ਨਾ ਕਰ।
ਅੱਛਾ।
ਦੂਜੀ ਗੱਲ, ਜੇ ਉਹਨੂੰ ਨਹੀਂ ਪਸੰਦ ਆਇਆ ਤਾਂ ਬਦਲ ਕੇ ਦੇ ਦਿਆਂਗੇ, ਐਡੀ ਕਿੱਡੀ ਕੁ ਗੱਲ ਆ।
ਅੱਛਾ, ਬਦਲਾ ਸਦਲੀ ਕਰਨ ਨਾਲ ਤਾਂ ਚੰਗੇ ਆ। ਉੱਪਰੋਂ ਪਤਾ ਦੀਦੀ ਨੂੰ ਕੀ ਕਹਿੰਦੀ? ਆਖੇ ਜੇ ਕੰਮ ਜਿੰਨਾ ਕੁ ਹੁੰਦਾ ਕਰ ਲਿਆ ਕਰ, ਨਹੀਂ ਲੋੜ ਨਹੀਂ ਹੈਗੀ, ਚੁੱਪ ਕਰਕੇ ਆਪਦਾ ਬਹਿ ਜਾ ਕਰ। ਮੈਂ ਵੀ ਤਾਂ ਕਿਸੇ ਦੀ ਧੀ ਆ, ਮੈਨੂੰ ਕਿਸੇ ਦਿਨ ਤਿਉਹਾਰ ਤੇ ਨਹੀਂ ਜਾਣ ਦਿੱਤਾ ਹੈਗਾ।
ਤੈਨੂੰ ਤੇਰੀ ਮਾਂ ਐਂ ਕਹਿੰਦੀ ਆ ਵੀ ਕਮਲਿਆਂ ਵਾਂਗੂ ਕੰਮ ਕਰੀ ਜਾਇਆ ਕਰ, ਤੈਨੂੰ ਵੀ ਉਹ ਐਂ ਕਹਿੰਦੀ ਹੋਊਗੀ। ਮਾਵਾਂ ਆਪਦੀਆਂ ਧੀਆਂ ਨੂੰ ਕਹਿੰਦੀਆਂ ਹੀ ਹੁੰਦੀਆਂ।
ਆਏ ਕਿਵੇਂ ਕਹਿੰਦੀਆਂ ਹੁੰਦੀਆਂ ਨੇ? ਤੁਸੀਂ ਵੀ ਆਪਦੀ ਮਾਂ ਦੇ ਮਗਰ ਲੱਗੇ ਹੁੰਦੇ ਹੋ।
ਫਿਰ ਉਹਨੇ ਤੇਰੀ ਮਾਂ ਕੀ ਕਹਿੰਦੀ ਆ ਮੈਨੂੰ ਐਂ ਦੱਸ।
ਮੇਰੀ ਮਾਂ ਤਾਂ ਕੁਛ ਨਹੀਂ ਕਹਿੰਦੀ, ਮੇਰੀ ਮਾਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਰਲ ਮਿਲ ਕੇ ਰਿਹਾ ਕਰੋ।
ਤੇ ਫਿਰ ਉਹ ਕਿਹੜਾ ਐਂ ਕਹਿੰਦੀ ਆ ਵੀ ਡਾਂਗ ਚੱਕ ਲਾ, ਉਹ ਵੀ ਤਾਂ ਰਲ ਮਿਲ ਕੇ ਹੀ ਕਹਿੰਦੀ ਹੋਊਗੀ।
ਅੱਛਾ, ਮੰਮੀ ਤਾਂ ਮੈਨੂੰ ਸਾਹ ਵੀ ਨਹੀਂ ਕੱਢਣ ਦਿੰਦੀ ਇੱਥੇ, ਤੇ ਉਹਨੂੰ ਐਵੇਂ ਸਾਰਾ ਦਿਨ ਉਹਨਾਂ ਦਾ ਨੂੰਹ ਸੱਸ ਦਾ ਫਰਕ ਪਵਾਈ ਜਾਂਦੀ ਰਹਿੰਦੀ ਆ। ਕੀ ਗੱਲ ਆ ਵੀ? ਉਹਨੂੰ ਅਕਸਰ ਨੂੰ ਬਸ ਲੈਣ ਦੇ, ਉਹਦਾ ਘਰ ਹੁਣ ਉਹੀ ਆਗਾ ਜਿੱਥੇ ਵਿਆਹ ਕੇ ਚਲੀ ਗਈ ਉਹ।
ਉਹਨੂੰ 5-7 ਸਾਲ ਹੋ ਗਏ ਵਿਆਹੀ ਨੂੰ, ਅੱਜ ਨੂੰ ਤਾਂ ਇਹ ਕਿੰਨਾ ਫਰਕ ਪਵਾ ਦਿੰਦੀ। ਉਹ ਤਾਂ ਇਕੱਠੀਆਂ ਦੀਆਂ ਇਕੱਠੀਆਂ ਹੀ ਆ, ਇਹ ਤਾਂ ਗੱਲਾਂ ਫੋਨ ਤੇ ਹੋ ਹੀ ਜਾਂਦੀਆਂ ਹੁੰਦੀਆਂ ਇਹ।
ਹੋਈ ਜਾਂਦੀਆਂ ਰਹਿੰਦੀਆਂ। ਆਹ ਪਤਾ ਨਹੀਂ ਕਿਹਦੇ ਭੋਗ ਤੇ ਜਾਣਾ ਲੈ, ਹੁਣ ਤਾਂ ਹਜੇ ਦੀਦੀ ਗਈ ਆ, ਹੁਣ ਭੋਗ ਤੇ 2 ਦਿਨਾਂ ਨੂੰ ਮੰਮੀ ਤੁਰ ਜੂਗੀ। ਐਵੇਂ ਉੱਥੇ ਲੜ ਪਈਆਂ, ਮੁੜ ਕੇ ਕਲੇਸ਼ ਪੈ ਜੂਗਾ। ਕੋਈ ਫਾਇਦਾ ਇਹਨਾਂ ਗੱਲਾਂ ਦਾ? ਤੁਸੀਂ ਜਾ ਆਇਓ ਭੋਗ ਤੋਂ ਛੁੱਟੀ ਲੈ ਕੇ।
ਯਾਰ ਸਿਆਣਾ ਬੰਦਾ ਜਦੋਂ ਬੈਠਾ ਘਰੇ ਉਹੀ ਜਾਂਦੇ ਹੁੰਦੇ ਆ ਭੋਗਾਂ ਭਾਗਾਂ ਤੇ।
ਪਰ ਤੁਸੀਂ ਵੀ ਤਾਂ ਮੰਨਣੀ ਨਹੀਂ ਨਾ ਮੇਰੀ, ਤੁਸੀਂ ਥੋੜੀ ਮੰਨਣੀ ਆ, ਤੁਸੀਂ ਤਾਂ ਬਸ ਮੰਮੀ ਦੀ ਮੰਨਣੀ ਆ ਜਿਵੇਂ ਕਹਿ ਤਾ। ਆਹ ਦੇਖ ਲਾ, ਜਦੋਂ ਮੇਰਾ ਦਿਨ ਤਿਉਹਾਰ ਤੇ ਜਾਣ ਦਾ ਟਾਈਮ ਹੁੰਦਾ, ਉਦੋਂ ਕਦੇ ਮੰਮੀ ਨੂੰ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਉਦੋਂ ਲੱਤ ਤੇ ਸੱਟ ਖਾ ਕੇ ਬਹਿ ਗਈ ਆ ਕਿ ਮੇਰਾ ਗਿੱਟਾ ਮੋਚ ਗਿਆ।
ਉਹ ਪਰ ਜਾਣ ਕੇ ਥੋੜਾ ਖਾਧੀ ਆ ਉਹਨੇ, ਜੇ ਡਿੱਗ ਪਈ ਤਾਂ ਫੇਰ ਉਹਦਾ ਗਿੱਟਾ ਮੁਸਿਆਗਾ।
ਕੁਛ ਨਹੀਂ ਹੋਇਆ। ਜ਼ਿਆਦਾ ਬਸ ਪਤਾ ਹੀ ਆ, ਤੁਸੀਂ ਤਾਂ ਮੇਰੀ ਮੰਨਣੀ ਨਹੀਂ ਹੈਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰੀ ਇਸ ਘਰ ਦੇ ਵਿੱਚ ਕੋਈ ਸੁਣਦਾ ਵੀ ਨਹੀਂ ਹੈਗਾ।
ਹੁਣ ਹੋਰ ਕੀ ਕਰਦੀ ਏ, ਚੰਗੀ ਭਲੀ ਤੂੰ ਹੈਗੀ ਐ,
ਆਹੋ, ਮੈਨੂੰ ਤਾਂ ਸਾਰਾ ਦਿਨ ਗੋਲੀ ਬਣਾ ਕੇ ਰੱਖਿਆ ਹੋਇਆ, ਸਾਰਾ ਦਿਨ ਮੈਂ ਕੰਮ ਕਰੀ ਜਾਵਾਂ, ਜਾਵਾਂ ਆਵਾਂ ਹੈ ਨਾ ਕਿਤੇ ਮੈਂ।
ਚਾਹੁੰਦੀ ਕੀ ਐ ਤੂੰ ਹੁਣ? ਹੁਣ ਮੰਜੇ ਤੇ ਬਿਠਾ ਦਿੰਦੇ ਆ ਤੈਨੂੰ, ਕੰਮ ਤਾਂ ਹੁਣ ਕਰਨਾ ਹੀ ਪਊਗਾ।
ਉਹ ਕੰਮ ਤਾਂ ਫਿਰ ਸਾਰਿਆਂ ਨੂੰ ਹੀ ਕਰਨਾ ਪੈਂਦਾ, ਹੁਣ ਦੀਦੀ ਨੂੰ ਕਿਹੜਾ ਕੰਮ ਨਹੀਂ ਕਰਨਾ ਪੈਂਦਾ? ਫਿਰ ਉਹਨੂੰ ਕਾਹਤੋਂ ਇਹੋ ਜਿਹੀ ਮੱਤ ਦਿੰਦੀ ਹੈਗੀ? ਮਾਵਾਂ ਧੀਆਂ ਦਾ ਘਰ ਉਜਾੜਦੀਆਂ ਹੈ।
ਕੀ ਮੱਤ ਦੇਤੀ?
ਆ ਪਤਾ ਹੀ ਆ, ਆਖੇ ਤੂੰ ਕੰਮ ਨਾ ਕਰਿਆ ਕਰ, ਬਥੇਰੀ ਤੇਰੀ ਘੋੜੇ ਵਰਗੀ ਸੱਸ ਪਈ ਆ, ਹੈ ਆਏ ਆ ਜਿਉਂ ਆ, ਸੌ ਕੁਛ ਬੋਲਦੀ ਆ ਮੰਮੀ।
ਉਹ ਬਿਮਾਰ ਠਮਾਰ ਤੋਂ ਕਹਿਤਾ ਹੋਊਗਾ ਵੀ ਜੇ ਤੂੰ ਬਿਮਾਰ ਸਮਾਰ ਆ, ਉਹ ਕੰਡ ਵਜੇ ਸੀਗੀ ਉਹ, ਤਾਂ ਕਹਿਤਾ ਹੋਊਗਾ ਵੀ ਬੜਾ ਕੰਮ ਨਾ ਕਰਿਆ ਕਰ।
ਮੈਂ ਕੋਲ ਹੀ ਬੈਠੀ ਸੀ ਜਦੋਂ। ਕੁਛ ਨਹੀਂ ਹੋਇਆ ਹੈਗਾ। ਚੱਲ ਕੋਈ ਨਾ, ਜਾ ਵਗ ਜਾਓ।
ਤੁਸੀਂ ਆਪਦੀਆਂ ਬੁੜੀਆਂ ਹੋਰ ਪਾਸੇ ਲੈ ਜਾਂਦੀਆਂ ਹੁੰਦੀਆਂ ਗੱਲ।
ਜਾ ਵਗ ਜਾਓ, ਚਾਹ ਬਣੀ ਜਾਂਦੀ ਆ, ਮੈਂ ਲਿਆ ਦਿੰਦੀ ਆ।
ਚਾਹ ਹੁਣ ਜੇ ਉੱਥੇ ਵਗ ਜਾਓ ਉੱਥੇ ਲੈ ਆਏਂਗੀ, ਇੱਥੇ ਹੀ ਪਿਆ ਤੇ ਹੁਣ ਕੋਲੇ ਤਾਂ ਬੈਠਾ।
ਪਰ ਫੋਨ ਸੁਣ ਲਿਆ ਹੋਣਾ। ਐਵੇਂ ਮੂੰਹ ਕਿੱਥੇ ਵਿੰਗੇ ਹੁੰਦੇ ਆ ਇਹਨਾਂ ਦੇ। ਚੱਲ ਉੱਥੇ ਲਿਆ ਦੇ।
ਦੇਖ ਕਿਵੇਂ ਸਾਰਾ ਦਿਨ ਮਾਂ ਦਾ ਚਮਚਾ ਬਣਿਆ ਰਹਿੰਦਾ। ਮੇਰੀ ਤਾਂ ਇਸ ਘਰ ਦੇ ਵਿੱਚ ਸੁਣਦੇ ਨਹੀਂ, ਸਾਰਾ ਦਿਨ ਜਿਹੜਾ ਕੁਛ ਕੁੜੀ ਨੂੰ ਹੀ ਦੇਈ ਜਾਊਗੀ, ਹੈਂ, ਆਹ ਵੀ ਲੈ ਜਾ, ਆਹ ਵੀ ਲੈ ਜਾ। ਪਰ ਮੈਂ ਫੇਰ ਵੀ ਨਹੀਂ ਕਹਿੰਦੀ, ਮੈਂ ਕਹਿੰਦੀ ਹਾਂ ਚੱਲ ਕੋਈ ਗੱਲ ਨਹੀਂ, ਉਹ ਵੀ ਇਸ ਘਰ ਦੀ ਧੀ ਆ। ਮੈਨੂੰ ਸਾਰਾ ਦਿਨ ਤੁੰਨੀ ਜਾਊਗੀ, ਆਖੇ ਆਹ ਨਹੀਂ ਲਿਆਉਂਦੀ ਪੇਕਿਆਂ ਤੋਂ, ਆਹ ਨਹੀਂ ਲਿਆਉਂਦੀ ਹੈਗੀ ਪੇਕਿਆਂ ਤੋਂ। ਭਾਈ ਤੇਰੀ ਤਾਂ ਸਾਰਾ ਦਿਨ ਚੌਧਰ ਚੱਲਦੀ ਆ। ਮੇਰੀ ਮਾਂ ਨੇ ਤਾਂ ਨਾ ਇਕੱਠ ਦੇ ਵਿੱਚ ਨਵਾਏ ਆ, ਉਹ ਤਾਂ ਨਹੀਂ ਚਾਹੁੰਦੀ ਵੀ ਫਰਕ ਪਵੇ, ਜਿਹੋ ਜਿਹਾ ਸਾਡੇ ਚਾਚੇ ਤਾਏ ਦੇ ਦਿੰਦੇ ਆ, ਉਹੋ ਜਿਹਾ ਲੈ ਕੇ ਆ ਜਾਂਦੀ ਆ। ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਪਤਾ ਲੱਗੂਗਾ, ਦੇਖੀ ਚੱਲ।
ਆ ਮਾਰ, ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਬੈਠੀ ਜਲ ਜਲ। ਆ ਟੋਕਰਾ ਭਾਂਡਿਆਂ ਦਾ ਪਿਆ ਗਾ। ਕੁੜੇ ਅਮਨ।
ਹਾਂਜੀ ਮੰਮੀ।
ਕੁੜੇ, ਕੀ ਕਰੀ ਜਾਂਦੀ ਐ ਤੂੰ?
ਕੁਛ ਨਹੀਂ, ਉਹ ਬਸ ਅੰਦਰ ਝਾੜੂ ਜਿਹਾ ਫੇਰ ਕੇ ਥੋੜਾ ਜਿਹਾ ਰਹਿੰਦਾ ਸੀ।
ਐਂ ਕਰ, ਨਾਲੇ ਤਾਂ ਲੀੜੇ ਅਲਮਾਰੀ ਚ ਧਰ ਦੇ। ਤੇ ਟਾਈਮ ਕਿੰਨਾ ਕੁ ਹੋ ਗਿਆ?
ਅੱਛਾ। ਟਾਈਮ ਹੋ ਗਿਆ 10:30 ਹੋ ਗਏ ਹੋਣਗੇ ਮੰਮੀ।
ਫਿਰ ਮੈਂ ਨਾ ਉਹਨਾਂ ਦੇ ਭੋਗ ਤੇ ਜਾਣਾ ਪਿਆਰੇ ਕੇ।
ਅੱਛਾ।
ਉਹ ਬੁੜਾ ਮਰ ਗਿਆ ਤੇ ਉਹ ਦੀਪੋ ਹੋਰੀਆਂ ਕਹਿੰਦੀਆਂ ਸੀ ਕਿ ਆਪਾਂ ਚੱਲਾਂਗੇ, 10:30 ਦੀ ਟਾਈਮ ਦਿੱਤਾ ਸੀ ਮੈਨੂੰ। ਤੇ ਇੱਕ ਗੱਲ ਸੁਣ ਲੈ ਮੇਰੀ, ਸਾਰੇ ਭਾਂਡੇ ਮਾਂਜਦੇ ਦੇ, ਕਿਵੇਂ ਭਾਂਡੇ ਖਲਿਆਰਾ ਪਾਈ ਬੈਠੀ ਹੈਗੀ ਘਰ ਦਾ।
ਮਾਂਜਦੀ ਆ ਮੈਂ, ਉਧਰ ਪੋਚੇ ਪੁੱਚੇ ਲਾਉਣ ਲੱਗ ਗਈ ਪਹਿਲਾਂ।
ਕੋਈ ਆ ਜਾਂਦਾ ਹੈ।
ਬਸ ਮੈਂ ਮਾਂਜਦੀ ਆ ਮੰਮੀ ਭਾਂਡੇ ਤਾਂ ਹੁਣ।
ਤੇ ਇੱਕ ਗੱਲ ਹੋਰ ਸੁਣ ਮੇਰੀ, ਤੂੰ ਨਾ ਗੇਟ ਢਾਲੀ।
ਹਾਂ, ਮੈਂ ਗੇਟ ਡਾਲੂੰਗੀ।
ਲੈ ਕੇ ਏਸੀ ਛੱਡ ਕੇ ਤੇ ਬਾਹਰ ਡਾ ਕੇ ਪੈ ਜਾਂਦੀ ਹੈ ਤੇ ਐ ਨਹੀਂ ਪਤਾ ਲੱਗਦਾ ਹੈਗਾ ਵੀ ਜਿਹੜੇ ਦੋ ਭਾਂਡੇ ਉਹ ਵੀ ਚੁਕਾ ਦੇ ਮੇਰੇ ਆਉਂਦੀ ਨੂੰ।
ਨਹੀਂ, ਮੈਂ ਬਾਹਰ ਡਾ ਕੇ ਨਹੀਂ ਪੈਂਦੀ, ਮੈਂ ਅਜੇ ਕੰਮ ਪਿਆ ਮੰਮੀ, ਇੰਨਾ ਤਾਂ ਕੰਮ ਪਿਆ ਜੇ, ਭਾਂਡੇ ਪਏ ਆ, ਲੀੜੇ ਕੱਪੜੇ ਧੋਣ ਵਾਲੇ ਪਏ ਸਾਰੇ, ਅਜੇ ਕਿੱਥੋਂ ਪੈ ਜੂ ਮੈਂ।
ਪਤਾ ਹੀ ਨਹੀਂ ਮੈਨੂੰ ਤਾਂ ਤੇਰਾ। ਆ ਚੱਕ ਕੇ ਫੋਨ ਜਾਂ ਲਾ ਕੇ ਬਹਿ ਜਾਂਦੀ ਆ ਮਾਂ ਨੂੰ।
ਨਹੀਂ ਲਾਉਂਦੀ। ਸੱਚ ਉਹ ਮੰਮੀ ਵੀ ਕਹਿੰਦੇ ਸੀਗੇ ਵੀ ਆਉਣਾਗਾ। ਕਿ ਪਤਾ ਨਹੀਂ ਇੱਥੇ ਕਿਹਦੇ ਭੋਗ ਤੇ ਆਉਣਾ, ਮੰਮੀ ਵੀ ਗੱਲ ਕਰਦੇ ਸੀ।
ਕਿੱਥੇ ਆਉਣਾ? ਅੱਜ ਦੋ ਗੁਰਦੁਆਰੇ ਨੇਗੇ, ਕੀ ਪਤਾ ਹੁਣ ਕਿਹਦਾ ਭੋਗ ਆ ਇੱਥੇ, ਮੈਨੂੰ ਨਹੀਂ ਪਤਾ। ਮੈਂ ਤਾਂ ਉਹਨਾਂ ਦੇ ਜਾਂਦੀ ਆ ਪਿਆਰੇ ਕੇ।
ਉਹ ਤਾਂ ਤੀਜੇ ਕੇ ਕੌਣ ਆਪਣੇ ਇੱਥੇ, ਉਹਨਾਂ ਦੇ ਕਹਿੰਦੇ ਸੀ ਮੰਮੀ ਦੱਸਦੇ ਸੀ।
ਨਾ ਨਾ, ਇੱਥੇ ਤਾਂ ਨਹੀਂ, ਇਹ ਤਾਂ ਪਿਆਰੇ ਕੇ ਬੁੜਾ ਮਰੇਗਾ, ਇਹਨਾਂ ਦੇ ਨਹੀਂ ਹੈਗਾ ਕੁਛ। ਚੱਲ ਤੂੰ ਗੌਰ ਰੱਖੀ ਮੇਰੇ ਕੰਮ ਗੱਲ ਦੀ।
ਠੀਕ ਆ ਮੰਮੀ।
ਗੇਟ ਢਾਲ ਨਾਲੇ।
ਠੀਕ ਆ, ਠੀਕ ਆ।
ਜਿਲ ਜਿਲ ਕਰੀ ਜਾਊਗੀ ਸਾਰਾ ਦਿਨ। ਲੈ, ਕਹਿੰਦੀ ਮੇਰੀ ਮਾਂ ਨੂੰ ਆਉਣਾ ਸੀ। ਕਿਹਦੇ ਆਉਣਾ ਹੋਇਆ ਇਹਦੀ ਮਾਂ ਨੇ? ਉਹ ਤੁਰੀ ਫਿਰਦੀ ਹੈਗੀ ਨੂੰਹ ਦੇ ਸਿਰ ਤੇ। ਨੂੰਹ ਨੇ ਕੰਮ ਕਰਨਾ, ਇਹਨੇ ਕਿਹੜਾ ਠੀਕ ਕਰਾਇਆ ਉਹੀ ਗੱਲ, ਕੋਈ ਘਰ ਦੀ ਸਫਾਈ ਕਰਨੀ ਹੈ ਜਾਂ ਕੋਈ ਭਾਂਡਾ। ਇਹ ਤਾਂ ਮੈਂ ਹੀ ਹੈ ਜਿਹੜੀ ਸਾਰਾ ਦਿਨ ਤੁਰੀ ਫਿਰਦੀ ਐ ਠੇਡੇ ਖਾਂਦੀ, ਨਾਲੇ ਧੀ ਦੇ ਉਹਦੀ ਤੇ ਯਾਦ ਨਹੀਂ। ਕਿਹਦੇ ਆਉਣਾ ਹੋਇਆ? ਉਹ ਪਹਿਲੇ ਗੁਰਦੁਆਰੇ 'ਚ ਵੀ ਭੋਗ ਆ। ਜੇ ਇਹਨਾਂ ਦੇ ਆਈ ਨਾ, ਮੈਂ ਤਾਂ ਨਹੀਂ ਮੂੰਹ ਲਾਉਂਦੀ, ਪਾਸੇ ਮੂੰਹ ਕਰ ਲੂੰ। ਬਾਹਲੀ ਨਖਰੋ ਜੀ ਐ ਤੀਵੀਂ।
ਮੇਰਾ ਤਾਂ ਨਾ ਐਂ ਬੀਪੀ ਡਾਊਨ ਹੋਇਆ ਪਿਆ ਹੁਣ, ਹਜੇ ਭਾਂਡਿਆਂ ਦਾ ਬਾਜ਼ਾਰ ਲੱਗਿਆ ਪਿਆ। ਚਲ ਐਂ ਕਰਦੀ ਹਾਂ, ਬਿੰਦ ਕੁ ਦਮ ਲੈ ਲੈਂਦੀ ਹਾਂ, ਜੇ ਆ ਗਈ ਤਾਂ ਫਿਰ ਕਲੇਸ਼ ਪਾ ਕੇ ਬਹਿ ਜੂ। ਤੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਕਰ, 2 ਮਿੰਟ ਪੈ ਹੀ ਜਾਂਦੀ ਹਾਂ। ਹਾਏ ਹਾਏ।
ਕੁੜੇ ਮਨਾ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ, ਠੀਕ ਆ ਮੰਮੀ।
ਕਿਵੇਂ ਪਈਆਂ?
ਪਤਾ ਨਹੀਂ ਕਾਹਤੋਂ ਮੰਮੀ ਬੀਪੀ ਜਿਹਾ ਨਾ ਘਟਿਆ ਪਿਆ, ਫਿਰ ਮੈਂ ਕੰਮ ਜਿਹਾ ਛੱਡ ਕੇ ਪੈ ਗਈ ਬਿੰਦ ਕੁ।
ਕੋਈ ਦਵਾਈ ਦਵੂਈ ਲੈ ਲੈਂਦੀ।
ਦਵਾਈ ਲੈਤੀ ਸੀ ਮੈਂ, ਪਈ ਸੀ ਗੋਲੀਆਂ ਜਿਹੀਆਂ ਨੇ, ਫਿਰ ਮੈਂ ਕਿਹਾ ਜਦੋਂ ਆ ਗਏ ਫਿਰ ਮਾੜਾ ਜਿਹਾ ਦਿਖਾ ਲਵਾਂ।
ਹੋਰ ਦਵਾਈ ਤਾਂ ਜ਼ਰੂਰੀ ਹੈ। ਤੇ ਤੇਰੀ ਸੱਸ ਨਹੀਂ ਦੀਂਦੀ?
ਉਹ ਪਤਾ ਨਹੀਂ ਕਿਹਦੇ ਮੰਮੀ ਇੱਥੇ ਪਿੰਡ 'ਚ ਭੋਗ ਆ ਪਿਆਰੇ ਪੂਰੇ ਕੇ, ਪਤਾ ਨਹੀਂ ਕਿਹਦੇ ਗਈ ਆ, ਤਿਆਰ ਹੋ ਕੇ ਤਾਂ ਵਗ ਗਈ, ਹਜੇ ਸਾਰਾ ਕੰਮ ਪਿਆ।
ਹੋਰ ਮੈਂ ਤਾਂ ਆਪ ਆਨੀ ਆਂ, ਭਾਂਡਿਆਂ ਦੀ ਢੇਰੀ ਲੱਗੀ ਪਈ ਹੈ, ਸਾਰਾ ਤੇਰਾ ਧੰਦਾ ਪਿਆ।
ਮੈਂ ਕਿਹਾ ਚੱਲ ਬਿੰਦ ਕੁ ਦਮ ਲੈ ਕੇ ਕਰ ਲੈਂਦੀ ਹਾਂ, ਹਜੇ ਤਾਂ ਗਈ ਹੋਈ ਆ, ਜਦੋਂ ਨੂੰ ਆਊਗੀ ਉਦੋਂ ਨੂੰ ਨਿਬੇੜ ਲੂੰ, ਫਿਰ ਐਵੇਂ ਬੋਲੀ ਜਾਊਗੀ।
ਕਲੇਸ਼ ਕਰੀ ਜਾਊਗੀ, ਕੰਮ ਤਾਂ ਕਰਨਾ ਹੀ ਪਊਗਾ ਫਿਰ, ਹੋਰ ਕੀ ਆ।
ਟਾਈਮ ਨਾਲ ਹੀ ਤਿਆਰ ਹੋ ਕੇ ਵਗ ਗਏ, ਐਵੇਂ ਨਹੀਂ ਵੀ ਚੱਲ ਮੈਂ ਮਾੜਾ ਮੋਟਾ ਹੱਥ ਲਵਾ ਦਾਂ। ਮੈਂ ਇੱਧਰ ਪੋਚੇ ਪੁੱਚੇ ਲਾਏ, ਕਹਿੰਦੀ ਮੈਂ ਤਾਂ ਜਾਣੀ ਆ।
ਹਾਂ,
ਮੈਂ ਕਿਹਾ ਜਾਣ ਦੇ, ਮੈਂ ਇੱਥੇ ਬੋਲੀ ਜਾਊ।
ਲੰਘ ਕਿੱਧਰ ਦੀ ਗਈ ਫਿਰ ਉਹ?
ਉਹ ਕਿਸੇ ਦੇ ਘਰੇ ਪਤਾ ਨਹੀਂ ਕਿਹਦੇ ਨਾਲ ਨਾਲ ਕਹਿੰਦੀ ਸੀ ਜਾਣਾ, ਗੁਰਜੀਤ ਕਿਆਂ ਨਾਲ ਵਾਗੀ ਹੋਊਗੀ। ਉਹ ਖੜੀਆਂ ਹੋਣਗੀਆਂ ਬਾਹਰ 'ਚ, ਪਹਿਲਾਂ ਉਹਨਾਂ ਦੇ ਘਰੇ ਵਾਗੀ ਹੋਊਗੀ ਬਸ।
ਹਾਂ, ਉਹਨੇ ਤਾਂ ਇਕੱਠ ਵਾਲਿਆ, ਮੈਂ ਤਾਂ ਮੱਥਾ ਟੇਕ ਕੇ ਤੇ ਆ ਗਈ। ਮੈਂ ਆਖਿਆ ਭਾਈ ਮੈਂ ਤਾਂ ਜਾਨੀ ਆ, ਉਦੋਂ ਨੂੰ ਉਹ ਮੈਂ ਆ ਜੂ ਜਦੋਂ ਨੂੰ ਤੁਸੀਂ ਤੁਰੋਗੇ।
ਅੱਛਾ, ਹੋਰ ਸਾਰੇ ਠੀਕ ਠਾਕ ਸੀ?
ਹਾਂ, ਠੀਕ ਠਾਕ ਆ ਪੁੱਤ, ਵਧੀਆ।
ਇਹ ਤਾਂ ਪਹਿਲੀਆਂ 'ਚ ਜਾ ਕੇ ਖੜ ਜਾਂਦੀ ਅਗਲੇ ਦੇ ਘਰੇ ਚੁਗਲੀਆਂ ਕਰਨ, ਹੋਰ ਇਹਨੇ ਕੀ ਕਰਨਾ।
ਗੱਲ ਸੱਚੀ ਹੈ, ਚੁਗਲੀਆਂ ਹੀ ਕਰਨਗੇ।
ਟਲ ਗਈ ਇੱਥੋਂ ਹੁਣ, ਨਹੀਂ ਤਾਂ ਚੱਲ ਮਾੜਾ ਮੋਟਾ ਕੰਮ ਨੂੰ ਹੀ ਹੱਥ ਲਵਾ ਦਿੰਦੀ ਛੇਕੜ।
ਤੇ ਹੋਰ ਜਲ ਆਇਆ ਰਲ ਮਿਲ ਕੇ ਹੋ ਜਾਂਦਾ ਹੈ, ਹੁਣ ਇੱਕ ਜਾਣੇ ਤੋਂ ਤਾਂ ਕੰਮ ਵੀ ਨਹੀਂ ਹੁੰਦਾ।
ਮੈਂ ਪੋਚੇ ਜੇ ਲਾਈ ਜਾਂਦੀ ਸੀ, ਮੈਨੂੰ ਬਾਜਾਂ ਮਾਰੀ ਜਾਂਦੀ, ਕਹਿੰਦੀ ਅੰਦਰ ਹੀ ਪਤਾ ਨਹੀਂ ਕੀ ਕਰੀ ਜਾਂਦੀ। ਮੈਂ ਕਿਹਾ ਮੰਮੀ ਮੈਂ ਪੋਚੇ ਲਾਉਂਦੀ ਸੀ, ਮੈਂ ਕਿਹਾ ਮੰਮੀ ਵੀ ਕਹਿੰਦੀ ਸੀ ਵੀ ਆਉਣਾ।
ਹਾਂ,
ਤੇ ਫਿਰ ਬੋਲੀ ਜੀ ਨੇ ਕੁਛ ਹੋਰ ਮੂੰਹ ਜਿਹਾ ਕਰ ਲਿਆ, ਪਤਾ ਨਹੀਂ।
ਬਸ ਵੀ ਇਹਦੀ ਮਾਂ ਆਊਗੀ ਤਾਂਹੀਓ ਕਰ ਲਿਆ, ਮੇਰੇ ਤੇ ਤਾਂ ਲੱਗਦੀ ਰਹਿੰਦੀ ਹੈ।
ਲੱਗੀ ਜਾਂਦੇ ਮੰਮੀ, ਤੁਸੀਂ ਵੀ ਧੀ ਦਿੱਤੀ ਆ, ਫੇਰ ਹੀ ਪੁੱਤ ਬਣਾਇਆ ਜੇ ਧੀ ਦਿੱਤੀ ਆ ਤਾਂ।
ਹਾਂ, ਫੇਰ ਹੀ ਬਣਾਇਆ, ਜਿੰਨਾ ਕਿ ਇਹਦਾ ਹੱਕ ਆ ਉਨਾ ਮੇਰਾ ਹੱਕ ਵੀ ਹੈਗਾ ਇੱਥੇ।
ਲੈ ਮਾਂ, ਮੈਂ ਵੀ ਭੁੱਲ ਗਈ ਸੱਚ, ਆਪਾਂ ਵੀ ਗੱਲਾਂ 'ਚ ਪੈ ਗਈਆਂ ਹੁਣ ਸਾਰੇ। ਮੈਂ ਪਾਣੀ ਲੈ ਕੇ ਆਉਂਦੀ, ਨਾਲ ਚਾਹ ਬਣਾਉਣੀ ਆ।
ਨਾ, ਪਾਣੀ ਵੀ ਪੀ ਕੇ ਆਈ ਆ, ਚਾਹ ਪਾਣੀ ਪੀ ਕੇ ਆਈ ਆ, ਵੱਡਾ ਕਰਿਆ ਇਹਨਾਂ ਨੇ, ਬੜਾ ਬਲਾ ਹੀ ਕੁਛ ਪਕਾਇਆ ਹੈ।
ਅੱਛਾ।
ਹਾਂ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਬਹਿ ਜਾ ਦੋ ਗੱਲਾਂ ਹੀ ਕਰ ਲਾ।
ਨਾ ਮੈਂ ਚਾਹ ਚੂਹ ਬਣਾ ਲੈਂਦੀ ਆ ਥੋੜੀ ਜਿਹੀ।
ਨਹੀਂ ਨਹੀਂ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਪੀ ਕੇ ਆਈ ਆ ਚਾਹ ਮੈਂ।
ਹਾਂ, ਹੁਣ ਤਾਂ ਅੱਜ ਕੱਲ੍ਹ ਵਿਆਹ ਵਾਂਗੂ ਕਰਦੇ ਆ, ਜਦੋਂ ਜਿਹੜਾ ਵੱਡਾ ਕਰਦੇ, ਵਿਆਹ ਜਿੱਡਾ ਹੀ ਪ੍ਰੋਗਰਾਮ ਹੁੰਦਾ।
ਹਾਂ, ਤੇ ਹੋਰ ਬਲਾ ਹੀ ਵੱਡਾ ਪ੍ਰੋਗਰਾਮ ਹੁੰਦਾ ਤੇ ਜਵਾਕ ਨਹੀਂ ਦਿੰਦੇ?
ਉਹ ਬਸ ਇੱਧਰ ਖੇਡਣ ਜੇ ਵਗ ਗਿਆ ਹੋਊਗਾ।
ਉਹ ਉਦੋਂ ਨਹੀਂ ਘਰੇ ਖੜਦਾ।
ਸਕੂਲੋਂ ਆ ਕੇ ਬਸ ਖੇਡਣ ਵਗ ਜਾਂਦਾ, ਲਾਲਚ ਕਰਦਾ ਖੇਡਣ ਦਾ।
ਹਾਂ, ਚੱਲ ਜਵਾਕ ਨੂੰ ਹੁੰਦਾ ਹੀ ਆ ਖੇਡਣ ਦਾ।
ਹੂੰ, ਇਹ ਤਾਂ ਹੈ।
ਹਾਂ, ਹੁਣ ਘਰੇ ਕਿੱਥੇ ਵਧੀਆ ਰਹਿਣ। ਸਤਿ ਸ੍ਰੀ ਅਕਾਲ ਭੈਣ ਜੀ।
ਹੂੰ।
ਸਤਿ ਸ੍ਰੀ ਅਕਾਲ।
ਤੁਸੀਂ ਮੈਨੂੰ ਦਿਸਿਆ ਹੀ ਨਹੀਂ ਉੱਥੇ।
ਮੈਨੂੰ ਤਾਂ ਫਿਰ ਤੁਸੀਂ ਕਿੱਥੇ ਦੇਖਿਆ ਹੋਊਗਾ, ਮੈਨੂੰ ਤਾਂ ਪਹਿਲਾਂ ਐ ਸੀ ਮੈਂ ਘਰੇ ਆ ਜਾ।
ਨਾ ਦੇਖਿਆ ਤਾਂ ਸੀਗਾ। ਤੇ ਘਰੇ ਤਾਂ ਹੁਣ ਆਉਣਾ ਹੀ ਸੀ।
ਮੈਂ ਇਸੇ ਗੱਲ ਦੀ ਮਾਰੀ ਗਈ ਸੀ ਨਾਲ, ਮੈਂ ਕਿਹਾ ਲਿਆਉਂਗੀ, ਇਹਨੇ ਦੱਸਿਆ ਸੀ ਮੈਨੂੰ ਅਮਨ ਨੇ ਮੇਰੀ ਬੀਬੀ ਆਊਗੀ, ਮੈਂ ਤਾਂ ਗਈ ਸੀ ਉੱਥੇ।
ਅੱਛਾ,
ਮੈਂ ਸਾਰੇ ਵੇਖ ਲਿਆ ਟੈਂਟ 'ਚ, ਮੈਂ ਦੇਖਿਆ ਹੀ, ਤੁਸੀਂ ਤਾਂ ਮੈਨੂੰ ਕਿਤੇ ਨਹੀਂ ਦਿਸੇ ਹੈਗੇ।
ਮੈਂ ਤਾਂ ਆ ਗਈ ਹੁਣ ਉੱਥੇ, ਫਿਰ ਮੈਂ ਕੀ ਕਰਨਾ ਸੀ? ਜਾਂ ਤਾਂ ਮੈਨੂੰ ਫੋਨ ਕਰਾ ਦਿੰਦੀ ਵੀ ਮੈਂ ਜਾਊਂਗੀ, ਅਮਨ ਤੇਰੀ ਮਾਂ ਨੂੰ ਦੱਸ ਦੇ।
ਇਹ ਤਾਂ ਫੋਨ ਤਾਂ ਹੱਥ 'ਚ ਹੀ ਰੱਖਦੀ ਆ, ਕਰਾਊਂ ਕੀ, ਮੈਨੂੰ ਪਤਾ ਹੀ ਹੈ ਵੀ ਫੋਨ ਤਾਂ ਇਹਦੇ ਹੱਥ 'ਚ ਹੀ ਹੁੰਦਾ ਹੈ। ਤੇ ਮੈਂ ਤੈਨੂੰ ਕਹਿ ਕੇ ਗਈ ਸੀ ਕੁੜੇ ਭਾਂਡੇ ਤਾਂ ਉਵੇਂ ਪਏ ਨੇ ਧੁੱਪੇ।
ਉਹ ਮੰਮੀ, ਮੇਰਾ ਨਾ ਬੀਪੀ ਜਿਹਾ ਘਟ ਗਿਆ, ਭਾਂਡੇ ਮਾਂਜਣ ਹੀ ਲੱਗਦੀ ਸੀ, ਫਿਰ ਮੈਂ ਇੱਥੇ ਆ ਕੇ ਪੈ ਗਈ 2 ਮਿੰਟ।
ਕਾਹਦੇ ਨਾਲ ਘਟ ਗਿਆ ਤੇਰਾ ਬੀਪੀ?
ਪਤਾ ਨਹੀਂ ਕਾਹਤੋਂ ਸਰੀਰ ਜਿਹਾ ਡਾਊਨ ਹੋਇਆ ਪਿਆ।
ਮੋਟੀ ਡਾਢੀ ਆ, ਕਮਜ਼ੋਰੀਆਂ ਕਿਸੇ ਪਾਸੇ, ਸਰੀਰ ਕਮਜ਼ੋਰ ਹੋਣ।
ਚੱਲ ਮੰਮੀ, ਤੁਸੀਂ ਬੈਠੋ, ਮੈਂ ਭਾਂਡੇ ਮਾਂਜਦੀ ਆਂ।
ਮੈਂ ਦੇ ਭਾਈ ਭੈੜੇ ਲੱਗਦੇ ਹੈਗੇ। ਪਰਾਂ ਨੂੰ ਹੋ ਜਾ ਭੈਣ ਜੀ, ਕੋਈ ਨੀ, ਲੋਟ ਹੋ ਕੇ ਬਹਿ।
ਕੋਈ ਨਹੀਂ ਭੈਣ ਜੀ, ਲੋਟ ਆ। ਅਸੀਂ ਤਾਂ ਪੈਂਦਾ ਤੇ ਸੌਂਦੇ ਆ, ਮੰਜਿਆਂ ਤੇ ਤਾਂ ਵੱਡੇ ਸਰਦਾਰ ਹੀ ਸੌਂਦੇ ਆ।
ਕੋਈ ਨੀ ਭੈਣ ਜੀ, ਕੋਈ ਨੀ। ਮੈਂ ਤਾਂ ਇੱਕ ਗੱਲ ਜਾਣਦੀ ਆ, ਫਿਰ ਜਵਾਕ ਨੂੰ ਆਪਾਂ ਉਹੋ ਜਿਹੀ ਮੱਤ ਦਿੰਦੇ ਹੁੰਦੇ ਆ ਵੀ ਭਾਈ ਭਾਂਡਾ ਠੀਕਰ ਟਾਈਮ ਨਾਲ ਮਾਂਜੀਦਾ ਹੁੰਦਾ।
ਜਦੋਂ ਭੈਣ ਜੀ ਉਹਦਾ ਚਿੱਤੀ ਨਹੀਂ ਠੀਕ, ਕੰਮ ਤਾਂ ਫੇਰ ਹੀ ਕਰੇ, ਅੱਗੇ ਕਿਹੜਾ ਉਹ ਕੰਮ ਨਹੀਂ ਕਰਦੀ।
ਗੱਲ ਸੁਣੋ ਭੈਣ ਜੀ, ਚੰਗੀ ਭਲੀ ਨੂੰ ਛੱਡ ਕੇ ਗਈ ਆ ਮੈਂ,
ਮੇਰੇ ਆਉਂਦੀ ਨੂੰ ਬੇਸੁਰਤ ਹੋਈ ਪਈ ਸੀ, ਆ ਕੇ ਠਾਈ ਆ ਮੈਂ।
ਬੇਸੁਰਤ ਹੋਈ ਪਈ।
ਹਾਂ,
ਪਹਿਲਾਂ ਤਾਂ ਇਹਨੇ ਮੇਰੇ ਕੋਲ ਕੋਈ ਗੱਲ ਹੀ ਨਹੀਂ ਕੀਤੀ।
ਜੇ ਤੂੰ ਗੱਲ ਸੁਣੇ ਤਾਂ ਤੇਰੇ ਕੋਲੇ ਗੱਲ ਕਰੇ, ਜੇ ਤੇਰੇ ਧੀ ਹੁੰਦੀ ਤਾਂ ਤੈਨੂੰ ਪਤਾ ਲੱਗਦਾ ਵੀ ਧੀ ਦਾ ਕਿੰਨਾ ਕੁ ਦਰਦ ਹੈ।
ਸਮਝ ਗਈ ਮੈਂ, ਉਹ ਢੰਗ ਕਰਦੀ ਸੀ ਵੀ ਮੇਰੀ ਮਾਂ ਨੇ ਆਉਣਾ, ਮੇਰੇ ਦਿਮਾਗ 'ਚ ਨਹੀਂ ਪਈ ਵੀ ਇਹਨੇ ਕਿਹਾ ਤਾਂ ਮੈਨੂੰ ਜ਼ਰੂਰ ਸੀ, ਮੈਨੂੰ ਐ ਨਹੀਂ ਪਤਾ ਸੀ ਵੀ ਇਹਨਾਂ ਦੀ ਆਉਣਾ। ਫਿਰ ਮੈਂ ਉਹੇ ਜਿਹੇ ਹਿਸਾਬ ਨਾਲ ਜਾਂਦੀ ਤੇ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਚੁਗਲੀਆਂ ਕੀਤੀਆਂ ਮੇਰੀਆਂ ਹੁਣ ਬੈਠੀਆਂ ਨੇ।
ਅਸੀਂ ਤਾਂ ਨਹੀਂ ਮਾਰਦੀਆਂ ਚੁਗਲੀਆਂ ਦੀ ਢੂਈ, ਅਸੀਂ ਮਾਵਾਂ ਧੀਆਂ ਨੇ ਕੋਈ ਆਪਦਾ ਦੁੱਖ ਸੁੱਖ ਵੀ ਨਹੀਂ ਕਰਨਾ।
ਹੂੰ ਹੂੰ ਦੁੱਖ ਸੁੱਖ ਕਰਨ ਨੂੰ ਦੱਸ ਬਾਹਲੀ ਔਖੀ ਐ।
ਔਖੀ ਹੋਈ ਆ, ਤਪਾਈ ਤਾਂ ਰੱਖਦੀ ਆ 24 ਘੰਟੇ।
ਨੀ ਬਹਿ ਜਾ ਬਹਿ ਜਾ, ਮੈਂ ਤਾਂ ਸੱਸਾਂ ਵਰਗੀ ਸੱਸ ਵੀ ਹੈ ਨਹੀਂ ਇਹਦੀ।
ਨੀ ਤੂੰ ਜਦੋਂ ਮੇਰੇ ਮੂੰਹ ਤੇ ਨਹੀਂ ਹਟਦੀ ਭੈਣ ਜੀ, ਮਗਰੋਂ ਤੂੰ ਕਿੱਥੋਂ ਹਟਦੀ ਹੋਵੇਂਗੀ?
ਮੇਰੀ ਤਾਂ ਆਦਤ ਹੈਗੀ, ਜਦੋਂ ਕੰਮ ਪਿਆ ਹੋਵੇ ਮੈਂ ਤਾਂ ਭਾਵੇਂ ਕੋਈ ਬੈਠਾ, ਮੇਰਾ ਸਕਾ ਮਾਂ ਪਿਓ ਬੈਠਾ ਹੋਵੇ, ਮੈਂ ਤਾਂ ਗੱਲ ਇੱਕੋ ਹੀ ਕਹਿਣੀ ਹੁੰਦੀ ਆ, ਸੱਚ ਦੀ ਗੱਲ ਕਹਿਣੀ ਆ ਮੈਂ ਵੀ ਜਦੋਂ ਕੰਮ ਪਿਆ ਉਹ ਧੀ ਪੁੱਤ ਦਾ ਹੱਕ ਨਹੀਂ ਹੈਗਾ ਮੰਜੀਆਂ ਤੇ ਪੈਣ ਦਾ।
ਮੈਂ ਨਹੀਂ ਹੱਕ ਕਿਉਂ ਨਹੀਂ, ਜਦੋਂ ਉਹਦਾ ਕੁਛ ਦੁੱਖ ਦਾ ਉਹ ਤਾਂ ਨਹੀਂ ਹੁੰਦਾ, ਆਪਦਾ ਕਰ ਲਿਆ ਕਰ। ਮੇਰੀ ਧੀ ਤੇ ਮੈਂ ਨਹੀਂ ਤੈਨੂੰ ਰੋਬ ਝਾੜਨ ਦਿੰਦੀ ਫੇਰ।
ਮੈਥੋਂ ਨਹੀਂ ਰੋਬ ਤਾਂ ਫਿਰ ਜਿਵੇਂ ਤੂੰ ਬਗਾਨੀ ਧੀ ਤੇ ਝਾੜਦੀ ਆ ਤੇ ਮੇਰਾ ਹੱਕ ਨੀ, ਮੇਰਾ ਵੀ ਘਰ ਬਾਰ ਹੈ।
ਤੈਨੂੰ ਕਿਹੜਾ ਕੰਜਰਾਂ ਆਂਦਾ ਮੈਂ ਰੋਬ ਝਾੜਦੀ ਆ?
ਮੈਂ ਕਹਿਣੀ ਆ, ਮੈਂ ਸੁਣਦੀ ਆ, ਮੈਂ ਜੇ ਇੱਥੇ ਬੈਠੀ ਆ ਨਾ ਮੈਨੂੰ ਸਾਰਾ ਪਤਾ ਤੇਰਾ।
ਤੂੰ ਦੇਖ ਕੇ ਆਈ ਆ ਵੀ ਮੈਂ ਰੋਬ ਝਾੜਦੀ ਆ। ਤੈਨੂੰ ਤਾਂ ਪਤਾ ਹੋਣਾ ਹੀ ਸੀ।
ਉਹ ਬਗਾਨੀ ਧੀ ਬੋਲਦੀ ਨੀ ਤੇਰੇ ਅੱਗੇ, ਇਹ ਤਾਂ ਐਡੀ ਜੀਭ ਲੱਗੀ ਹੋਈ ਆ, ਉਹ ਤੇਰੇ ਮੂਹਰੇ ਬੋਲਦੀ ਨੀ ਜਵਾਕੜੀ।
ਤੈਂ ਲਵਾ ਲਈ, ਤੈਂ ਲਵਾਈ ਐ ਤਾਂ ਲੱਗੀ ਐ। ਮੈਂ ਤਾਂ ਉਹਨੂੰ ਪੁੱਤ ਪੁੱਤ ਕਰਦੀ ਐ, ਤਾਂ ਨਹੀਂ ਜੀਭ ਲੱਗੀ ਉਹਦੇ।
ਆਹੋ ਪਤਾ ਹੀ ਆ ਮੈਨੂੰ ਤੇਰਾ ਵੀ ਪੁੱਤ ਪੁੱਤ ਕਹਿਣ ਵਾਲੀ ਦਾ।
ਹਾਂ ਹਾਂ, ਆਹੋ।
ਉਹ ਤਾਂ ਅੱਧੀ ਕਰ ਰੱਖੀ ਆ ਜਵਾਕੜੀ, ਸੁਕਾ ਰੱਖੀ ਆ, ਇਹ ਹੋ ਰਹੀ ਐ ਇਹੋ ਜੀ ਪਾਟਣ ਤੇ।
ਪਾਟਣ ਤੇ ਤਾਂ ਤੂੰ ਇਹਨੂੰ ਮੈਨੂੰ ਲੱਗਦਾ ਘਿਓ ਦਾ ਪੀਪਾ ਪਾਤਾ।
ਸਾਰੀ ਆ ਚਾਰ ਮੈਂ ਕਾਹਦੇ ਵਾਸਤੇ ਬੰਨੀ ਹੋਈਆਂ, ਇਹਦੇ ਹੱਥ ਹੀ ਆ ਸਾਰਾ ਕੁਛ।
ਆਹੋ, ਮੈਨੂੰ ਤਾਂ ਲੱਗਦਾ ਇਹੀ ਕਾੜ ਕਾੜ ਪੀਂਦੀ ਐ। ਉਹਨੂੰ ਸਾਹ ਤਾਂ ਤੂੰ ਸਾਹ ਤਾਂ ਲੈਣ ਨਹੀਂ ਦਿੰਦੀ।
ਪੀਂਦੀ ਹੋ ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ।
ਆਹੋ ਭਾਈ, ਸੱਸਾਂ ਨੂੰ ਕਹਿੰਦੀਆਂ ਹੁੰਦੀਆਂ, ਮਾਵਾਂ ਆਪਦੀ ਧੀਆਂ ਨੂੰ ਨੀ ਸਮਝਾ ਕੇ ਜਾਂਦੀ। ਜੇ ਤੂੰ ਸਿਆਣੀ ਮੱਤ ਦੇਵੇਂ ਨਾ ਵੀ ਭਾਈ ਇਹ ਅੱਜ ਵੀ ਤੇਰਾ, ਸਵੇਰੇ ਵੀ ਉਹਦਾ, ਤੇ ਮੈਂ ਕਿੱਥੇ ਲੈ ਹਿੱਕ ਤੇ ਧਰ ਕੇ ਲੈ ਜੂਗੀ।
ਨਾ ਲੈ ਜੀ ਜਿੱਦੇ ਗਈ ਹਿੱਕ ਤੇ ਧਰਨੀ।
ਹਾਂ, ਅੱਗੇ ਕਿੰਨੀਆਂ ਕੁ ਲੈ ਕੇ ਗਈਆਂ ਨੇ?
ਹਾਂ, ਲੈ ਜੀ ਹਿੱਕ ਤੇ ਹੀ ਧਰ ਕੇ ਲੈ ਜੀ।
ਬਹਿ ਜਾ ਨੀ ਬਹਿ ਜਾ, ਇਹ ਘਰੇ ਚੌਧਰ ਆਪਦੇ ਕਰਨ ਜਾਂਦੀ, ਮੇਰੇ ਘਰੇ ਚੌਧਰ ਨਹੀਂ ਕਰ ਚੱਲਦੀ ਇਹ।
ਬਹਿ ਜਾ ਨੀ ਬਹਿ ਜਾ। ਆਪਦੀ ਧੀ ਦੇ ਘਰੇ ਤਾਂ ਮੈਂ ਕਰੂੰ, ਮੈਂ ਮੇਰੀ ਧੀ ਨੂੰ ਨਹੀਂ ਤੈਨੂੰ ਕੁਛ ਕਹਿਣ ਦਿੰਦੀ।
ਅੱਛਾ, ਤੇ ਉਹਦੀ ਮਾਂ ਆਵੇ, ਉਹਨੂੰ ਤੂੰ ਬੋਲਣ ਨਹੀਂ ਦਿੰਦੀ, ਉਹ ਵੀ ਕਿਸੇ ਦੀ ਧੀ ਐ।
ਹਾਂ, ਉਹਦੀ ਮਾਂ ਆ ਜੇ, ਮੈਂ ਕੀ ਉਹਦੀ ਮਾਂ ਨੂੰ ਹਟਾਈ ਐ?
ਨਾ ਮੇਰੀ ਗੱਲ ਸੁਣ, ਮੇਰੀ ਨੂੰ ਤਾਂ ਨੂੰਹ ਨੂੰ ਤਾਂ 4 ਦਿਨ ਰੱਖ ਲਿਆ, ਉਹ ਤਾਂ ਤੇਰੀ ਧੀ ਸੀ ਤੇ ਉਹਨੂੰ ਵਰਤਾਂ ਵਾਲੇ ਦਿਨ ਵੀ ਨਹੀਂ ਜਾਣ ਦਿੱਤਾ। ਪੁੱਤ ਤੂੰ ਮਗਰ ਲਾ ਰੱਖਿਆ ਨੀ ਚਤਰੋ।
ਤੇ ਮੇਰਾ ਪੁੱਤ ਹੈ, ਮੇਰੇ ਵਾਂਗਰ ਹੀ ਲੱਗੂ, ਹੋਰ ਤੇਰੇ ਲੱਗੂ।
ਆਹੋ, ਫਿਰ ਮੇਰੇ ਪੁੱਤ ਨੂੰ ਤੁਸੀਂ ਆਪਦੇ ਮਗਰ ਲਾ ਰੱਖਿਆਗਾ।
ਅੱਜ ਤਾਂ ਕੋਈ ਲਾਇਆ ਨਹੀਂ, ਤੂੰ ਲਾ ਲੈਂਦੀ। ਪੁੱਤ ਲਾਉਣਾ ਵੀ ਬਥੇਰੇ ਔਖੇ ਆ, ਜੇ ਮਾਂ ਬਣੇਗੀ ਤਾਂ ਤੇਰੇ ਮਗਰ ਲੱਗੂ।
ਹਾਂ, ਮਾਂ ਹੀ ਬਣੀ ਹੋਈ ਆ, ਮਾਂ ਇੱਕ ਜਵਾਕ ਆ ਮੇਰੇ, ਮੇਰੇ ਕਿਹੜਾ 5-7 ਸੀ।
ਹਾਂ, ਮੇਰਾ ਪੁੱਤ ਤਾਂ ਮੇਰਾ ਸਾਹਾਂ ਦਾ ਦਵਾਨਾ ਹੈ, ਮੈਥੋਂ ਇੰਚ ਬਾਹਰ ਨਹੀਂ।
ਹਾਂ, ਫਿਰ ਇਹ ਤੀਵੀਂ ਨੇ ਮਗਰ ਲਾ ਰੱਖਿਆ ਮੇਰਾ ਪੁੱਤ, ਤੂੰ ਤਾਂ ਬੋਲਦੀ ਆ, ਮੈਂ ਤਾਂ ਤੜਫਦੀ ਆ।
ਆਹੋ, ਲਾ ਲਿਆ ਇਹਨੇ। ਤੜਫਦੀ ਆ ਤੂੰ ਲਾ ਕੇ ਰੱਖਦੀ ਆਪਦੇ ਨੂੰ ਮਗਰ।
ਆਹੋ, ਨਹੀਂ ਮਗਰ ਲੱਗਣ ਹੀ ਨਹੀਂ ਦਿੱਤਾ ਆ ਜਿਹੜੀ ਤੇਰੀ ਚੱਕ ਦਿੱਤੀ ਹੋਈ ਹੈ ਤੇਰੀ ਧੀ ਨੂੰ।
ਕਿਉਂ ਮੇਰੀ ਕੀ ਚੱਕ ਦਿੱਤੀ ਹੈ? ਚੱਕਾਂ ਤਾਂ ਤੇਰੀਆਂ, ਤੇਰੇ ਤੇ ਕਰਤੂਤਾਂ ਦੇਖ ਦੇਖ ਕੇ ਤੇਰਾ ਪੁੱਤ ਤਾਂ ਇੱਥੋਂ ਪਿੱਛੇ ਹਟ ਗਿਆ।
ਹਾਂ, ਬਹਿ ਜਾ ਨੀ ਬਹਿ ਜਾ, ਬੋਲਣ ਨਹੀਂ ਜਾਣਦੀਆਂ ਤੁਸੀਂ।
ਹਾਂ, ਬਿੰਦਕ ਮਗਰੋਂ ਕਹਿ ਦੂੰ ਬਹਿ ਜਾ ਨਹੀਂ ਬਹਿ ਜਾ, ਕੋਈ ਹੋਰ ਵੀ ਲੱਖਣ ਹੈਗਾ
ਹਾਂ, ਮੈਨੂੰ ਤਾਂ ਲੱਖਣ ਬਥੇਰਾ ਸੀ, ਆ ਤੇਰੀ ਧੀ ਨੇ ਜਿੱਦ ਦਾ ਪੈਰ ਧਰਿਆ ਉਦੋਂ ਦਾ ਠੀਕਰਾ ਹੀ ਮੁੱਦਾ ਮਾਰਤਾ ਮੇਰੇ ਸਿਰ 'ਚ। ਪਤਾ ਨਹੀਂ ਮਾਵਾਂ ਧੀਆਂ ਕਿੱਥੋਂ ਤਾਗੇ ਤਵੀਤ ਲਿਆਉਂਦੀਆਂ, ਸਾਨੂੰ ਤਾਂ ਮਾਂ ਪੁੱਤਾਂ ਦਾ ਐਂ ਕਰਕੇ ਰੱਖਿਆ ਹੋਇਆ।
ਮੇਰੀ। ਨਹੀਂ ਤਾਗੇ ਤਵੀਤ ਤਾਂ ਤੂੰ ਲਿਆਉਣੀ ਆ, ਜਿਹੜੀ ਗਲਾਂ 'ਚ ਪਾ ਪਾ ਰੱਖਦੀ ਐ, ਇਸ ਤਾਂ ਧਾਰ ਨਹੀਂ ਮਾਰਦੇ ਤਵੀਤ ਵਾਲਿਆਂ ਦੀ।
ਨਹੀਂ ਮੈਂ ਤਾਂ ਤਵੀਤ ਪਾਏ ਨਹੀਂ, ਆ ਤਾਂ ਮਾਤਾ ਦੀ ਜਵਾਨੀ ਐ, ਇਹਨੂੰ ਨਹੀਂ ਨੀਂਦਦੇ ਹੁੰਦੇ।
ਹਾਂ ਹਾਂ, ਅੱਜ ਤਾਂ ਕਿਤੇ ਜਾਂਦੀਆਂ ਹੀ ਨਹੀਂ, ਅੱਜ ਤਾਂ ਗੁਰਦੁਆਰੇ ਤੋਂ ਬਿਨਾਂ ਕਿਸੇ ਚੇਲੇ ਦਾ ਮੂੰਹ ਨਹੀਂ ਦੇਖਿਆ ਕਦੇ।
ਆਹੋ, ਮੈਂ ਤਾਂ ਆਪ ਨਹੀਂ ਜਾਣਦੀ, ਇਹੀ ਹੈ।
ਹਾਂ,
ਮੈਂ ਤਾਂ ਦੋ ਥੰਨੇ ਥਾਈ ਇਹਦੇ ਪਰਸ 'ਚ ਤਬੂਤੀ ਦੇਖੀ ਐ, ਉਹ ਨਹੀਂ ਮੈਨੂੰ ਪਤਾ।
ਆਹੋ, ਤੂੰ ਇਹਦੇ ਪਰਸੀ, ਉਹ ਤਾਂ ਤੂੰ ਪਰਸੀ ਫਰੋਲਦੀ ਰਹਿੰਦੀ ਆ, ਕਹਾਣੀ ਕਿੱਥੋਂ ਲਿਆ ਲਿਆ ਜਵਾਕੜੀ ਦੇ ਪਰਸ 'ਚ ਪਾਉਂਦੀ ਆ, ਜਿਹੜੀ ਦਾ ਉਹਦਾ ਬੂੰਦਾ ਬਣਾਇਆ ਪਿਆ।
ਆਹੋ, ਹਾਂ, ਹੋਰ ਮੈਂ ਪਾਉਂਦੀ, ਹੋਰ ਹਾਂ, ਸ਼ਰਮ ਮੰਨ ਲਓ ਮਾੜੀ ਮੋਟੀ।
ਹਾਂ, ਸ਼ਰਮ ਤਾਂ ਤੈਨੂੰ ਨਹੀਂ ਆਉਂਦੀ।
ਹਾਂ, ਮੈਨੂੰ ਤਾਂ ਬਥੇਰੀ ਆਉਂਦੀ ਆ, ਮੈਂ ਸ਼ਰਮ ਦੀ ਮਾਰੀ ਉਹ ਅੰਦਰ ਵੜ ਰਹੀ ਆ ਵੀ ਚੱਲ ਕੋਈ ਗੱਲ ਨਹੀਂ, ਕੱਲਾ ਜਵਾਕ ਆ, ਜੇ ਕਹੂੰਗੀ ਤਾਂ ਹਰਖ ਚ ਪਤਾ ਨਹੀਂ ਕੀ ਕਰ ਲੇ।
ਹਾਂ, ਕਾਹਨੂੰ ਵੜ ਰਹੀ ਆ ਤੂੰ ਅੰਦਰ? ਹਾਂ,
ਇਹਨਾਂ ਨੂੰ ਐ ਨਹੀਂ ਪਤਾ ਅਗਲੀ ਨੇ ਬਗਾਨੀ ਮਾਂ ਦਾ ਪੁੱਤ ਹੁੰਦਾ ਨਾ ਜਿਹੜਾ ਆਪਦੇ ਮਗਰ ਲਾ ਰੱਖਿਆ ਤੁਸੀਂ ਤੇ ਆਪਦੇ ਨੂੰ ਮੁੱਠੀ ਚ ਕਰ ਰੱਖਿਆ।
ਤੂੰ ਕਰ ਲਾ।
ਉਹ ਕਿਸੇ ਦੀ ਧੀ ਨੀ ਜਵਾਕੜੀ ਜਿਹੜੀ ਸਕਾ ਰੱਖੀ ਐ ਕਰ ਰੱਖੀ ਐ।
ਆਹ ਸਕਾਉਣ ਨੂੰ ਕਿਹੜਾ ਉਹਨੂੰ ਕੁਛ ਖਾਣ ਨੂੰ ਨਹੀਂ ਮਿਲਦਾ?
ਹਾਂ,
ਸਭ ਕੁਛ ਉਹਦੇ ਹੱਥ ਮੱਥੇ, ਉਹਨੇ ਚੋਣਾ, ਉਹਨੇ ਖਾਣਾ, ਉਹਨੇ ਪੀਣਾ।
ਕੀ ਪਤਾ ਮੈਨੂੰ ਦਿੰਨੀ ਐ ਕਿ ਨਾ ਖਾਣ ਨੂੰ, ਆਪ ਹੀ ਮੋਰੀਆਂ ਪਾਟਾਂ ਤੇ ਦੋਵੇਂ ਮਾਵਾਂ ਧੀਆਂ।
ਦਿੰਨੀ ਆ ਤੇ ਹੋ ਆਪਦਾ ਘਰ ਖਾ ਕੇ ਹੋਈਆਂ, ਤੇਰਾ ਘਰ ਖਾ ਕੇ ਹੋਈਆਂ ਮੈਂ।
ਹਾਂ ਆ, ਮੇਰਾ ਹੀ ਘਰ ਖਾਈ ਜਾਂਦੀ ਐ ਤੇਰੀ ਛੋਕਰੀ।
ਤੇ ਖਾਣਾ ਨਹੀਂ, ਛੋਕਰੀ ਨੂੰ ਲੈ ਕੇ ਆਈ ਆ, ਫੇਰ ਹੀ ਖਾਂਦੀ ਆ, ਤੇਰਾ ਗੂੰ ਖੋਰਸਾ ਕਰਦੀ ਆ ਸਾਰਾ ਦਿਨ।
ਹਾਂ, ਕੰਮ ਦਾ ਟੱਕਾ ਨਹੀਂ ਤੋੜਦੀ। ਨੀ ਕੰਮ ਤਾਂ ਸਾਰਾ ਦਿਨ ਮੈਂ ਕਰਦੀ ਆ, ਗਿੱਟੇ ਗੋਡੇ ਸਾਰੇ ਦੁਖਦੇ ਆ, ਇਹਦੇ ਕੰਮ ਨਹੀਂ ਅੱਧੀ ਕਰ ਰੱਖਿਆ, ਪਸ਼ੂ ਮੈਂ ਸਾਂਭਦੀ ਆ।
ਹਾਂ, ਤੇ ਸਾਂਭੇ ਨਾ ਤੂੰ ਨਹੀਂ ਜਾਣਦੀ ਆ ਤੈਨੂੰ ਕੰਮ ਕਰਨ ਵਾਲੀ ਨੂੰ, ਡੈਰੀਆਂ ਫੈਰੀਆਂ ਲਾਈ ਰੱਖਦੀਆਂ ਉਹ।
ਹੈਂ, ਨੋਹਾਂ ਚ ਰੇਤਾ
ਤੇਰੇ ਨਹੁੰ ਆਈ ਆ ਧੀ ਮੇਰੀ ਤੇ ਤਾਂ ਸੜਿਆ ਛੂਟ ਪਾਇਆ ਆਪ ਇਹੋ ਜਿਹਾ ਪਾ ਕੇ ਇਹੋ ਜਿਹੇ ਗਜਰੇ ਪਾ
ਓਹੋ ਮੰਮੀ, ਕੀ ਹੋ ਗਿਆ? ਵੀ ਬੋਲੀ ਜਾਂਦਾ
ਤੇਰੀ ਧੀ ਦੇ ਵਾਧੂ ਕੁਛ ਹੈ,
ਛੱਡਿਆ।
ਆ ਜਾ ਮੰਮੀ, ਆਪਾਂ
ਹਾਂ
ਸ਼ਰਮ ਮੰਨ ਲਓ, ਬਥੇਰਾ ਕੁਛ ਹੈਗਾ ਇਹਦੇ ਕੋਲੇ।
ਚੱਲ ਗਏ, ਆ ਜਾ
ਕੀ
ਹਾਂ,
ਮੰਮੀ, ਆ ਜਾ, ਚੱਲ ਗਏ। ਮੰਮੀ ਬੋਲੀ
ਨਹੀਂ ਜੇ
ਸ਼ਰਮ ਨਹੀਂ ਮੰਨਦੀ,
ਜਾਂਦਾ, ਆਉਂਦੀ
ਆਦਤੀ ਉਹ ਜਿਹੀ ਘਰੋਂ ਨਹੀਂ
ਐਡੀ ਨਕਲੀ
ਲੱਗ ਗਈ।
ਬਣ ਜਾਂਦੀ, ਫਿਰ
ਪਾ ਛੱਡੀ ਆ।
ਲੜਨਾ ਹੀ ਆ ਤੂੰ ਮੈਨੂੰ ਮਿਲਣਾ ਹੀ ਆ।
ਉਹ ਜਿਹੀ ਰਹੂਗਾ। ਦੋਵੇਂ ਮਾਵਾਂ ਧੀਆਂ ਚਾਤਰ ਨੇ ਪੂਰੀਆਂ। ਆਹ, ਕੀ ਲੈਣਾ ਹੈ ਜੀਆਂ ਤੋਂ ਮੈਂ? ਉਮਰ ਮੇਰੀ ਕੀ ਹੈ? ਇੱਕ ਛੋਟਾ ਜਿਹਾ ਜਵਾਕ ਹੈ ਮੇਰੇ, ਛੋਟੀ ਜਿਹੀ ਉਮਰ 'ਚ ਮੈਂ ਉਹ ਵਿਆਹ ਲਿਆ, ਫਿਰ ਕਿੱਡੀ ਕੁ ਉਮਰ ਹੈ ਮੇਰੀ ਸਾਲੀ ਲੰਬਰਦਾਰੀ ਦੀ।